ਇੱਕ ਦੀ ਨਹੀਂ ਨਾ, ਇੱਕ ਸੌ ਸੱਠ ਬੰਦਿਆਂ ਦੀ ਲਿਸਟ ਹੈ।
ਅੱਛਾ।
ਇੱਕ ਸੌ ਸੱਠ ਬੱਚੇ ਆ ਉਸ ਦੇ ਵਿੱਚ, ਇੱਕ ਸੌ ਸੱਠ ਬੱਚਿਆਂ ਨਾਲ ਧੱਕਾ ਹੋਇਆ।
ਇੱਕ ਲੇਡੀਜ਼ ਭੈਣੇ ਕਹਿ ਰਹੀ ਹੈ ਕੁੜੀ ਹਾਂਗਕਾਂਗ ਤੋਂ ਆਉਂਦੀ ਸੀ,
ਲੀਕ ਕੀਤੀ ਸੀਗੀ, ਜਿਹੜਾ ਉਹ ਕਹਿੰਦਾ ਹੁੰਦਾ ਜਕਾਰੇ ਵਾਲੀ ਤੇ ਕੋਈ ਬਾਬਾ ਜੋਨੀ, ਉਹ ਵੀ ਇਹਨਾਂ ਦੇ ਨਾਲ ਦਾ ਹੀ ਆ।
ਜੋਨੀ।
ਸਭ ਪਤਾ ਉਹਨੂੰ ਠੱਗੀਆਂ ਦਾ, ਫਰੇਬਾਂ ਦਾ। ਡੇਰਾਬਾਦ ਨੂੰ ਜਿੰਨਾ ਮਾਲਵੇ ਦੇ ਲੋਕਾਂ ਨੇ ਬੜਾਵਾ ਦਿੱਤਾ, ਮੈਂ ਕਹਿੰਦੀ ਉਹਨਾਂ ਕਿਸੇ ਨੇ ਨਹੀਂ ਦਿੱਤਾ। ਮਾਝੇ ਦੇ ਲੋਕਾਂ ਦੀ ਇੱਕ ਖੂਬੀ ਆ ਵੀ ਉਹ ਸੱਚੀ ਮੁੱਚੀ ਜਿਹੜੇ ਸਿੱਖੀ ਇਤਿਹਾਸ ਹੈ, ਇਤਿਹਾਸਿਕ ਗੁਰਦੁਆਰੇ ਹੈ, ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ ਲੋਕ ਧੰਨ ਆ ਉਹ ਮਾਂ ਜਿਹਨੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਜਨਮ ਦਿੱਤਾ, ਠੀਕ ਹੈ, ਤੇ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ।
ਉਹਨਾਂ ਦੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala. ਪਿੱਛੇ ਜੇ ਆਪਾਂ ਭੈਣ Gagan Sidhu ਨੇ ਇੱਕ ਵੀਡੀਓ ਕਰੀ ਸੀ ਕੁੜੀਆਂ ਬਾਰੇ, ਹਨਾ, ਭੈਣ ਨੇ ਬੇਬਾਕ ਗੱਲਾਂ ਕਰੀਆਂ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਉਹਦੇ ਉੱਤੇ ਕਮੈਂਟ ਵੀ ਆਏ, ਨੈਗੇਟਿਵ ਵੀ ਆਏ, ਪੋਜ਼ਿਟਿਵ ਵੀ ਆਏ। ਚਲੋ ਉਹ ਨੈਗੇਟਿਵ ਵਾਲਿਆਂ ਦੇ ਪ੍ਰਮਾਤਮਾ ਭਲਾ ਕਰੇ। ਅੱਜ ਆਪਾਂ ਭੈਣ ਨਾਲ ਗੱਲ ਕਰਨੀ ਜੋ ਪੰਜਾਬ ਦੇ ਵਿੱਚ ਮਸਲਾ ਉੱਠਿਆ ਡੇਰਾਬਾਦ ਤੇ, ਵੱਡੇ ਵੱਡੇ ਬਾਬੇ ਜਿਹੜੇ ਆਪਾਂ ਬਚਪਨ ਤੋਂ ਸੁਣਦੇ ਸੀ ਹਨਾ, ਉਹਨਾਂ ਤੇ ਬਹੁਤ ਗੰਭੀਰ ਇਲਜ਼ਾਮ ਲੱਗ ਰਹੇ ਆ। ਆਪਾਂ ਭੈਣ ਨਾਲ ਗੱਲ ਕਰਾਂਗੇ। ਭੈਣੇ, ਕਿਤੇ ਨਾ ਕਿਤੇ ਇਹਦੇ ਔਰਤਾਂ ਵੀ ਦੋਸ਼ੀ ਆ ਜਾਂ ਡੇਰਾਬਾਦ ਦੋਸ਼ੀ ਆ, ਕੀ ਇੱਥੇ ਸਾਰੀ ਗੱਲਬਾਤ? ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਸਵਾਗਤ ਹੈ। ਔਰ ਡੇਰਾਬਾਦ, ਮੈਂ ਅਕਸਰ ਹੀ ਡੇਰਾਬਾਦ ਤੇ ਬੋਲਦੀ ਰਹਿੰਦੀ ਆ, ਹਾਲਾਂਕਿ ਧਾਰਮਿਕ ਮੁੱਦਿਆਂ ਦੇ ਉੱਤੇ ਬੋਲਣ ਜੋਗੀ ਮੈਂ ਹਜੇ ਨਹੀਂ ਹੋਈ।
ਨਹੀਂ, ਹਾਂ, ਵੈਸੇ ਚਾਹੀਦਾ ਨਹੀਂ, ਦੂਰ ਰਹਿਣਾ ਚਾਹੀਦਾ ਆਪਣੇ ਵਰਗਿਆਂ ਨੂੰ।
ਨਹੀਂ, ਆਪਾਂ ਹਲੇ ਇੰਨੇ ਕਾਬਿਲ ਨਹੀਂ ਹੋਏ ਕਿ ਆਪਾਂ ਗੁਰੂ ਘਰਾਂ ਦੇ ਉੱਤੇ ਟਿੱਪਣੀ ਕਰੀਏ, ਹਨਾ। ਤੇ ਪਰ
ਪਰ ਗੁਰੂ ਘਰ ਨਾਲੋਂ ਡੇਰਾਬਾਦ ਹਟ ਕੇ ਹੈ।
ਡੇਰਾ ਡੇਰਾਬਾਦ ਹੈ, ਇਹ ਇਹ ਇਹਦੇ ਤਾਂ ਸਾਡੇ ਗੁਰੂ ਸਾਹਿਬਾਨ ਵੀ ਖਿਲਾਫ ਰਹੇ ਆ, ਪਰ ਪੰਜਾਬ ਦੇ ਵਿੱਚ, ਖਾਸ ਕਰ ਆਪਣੇ ਮਾਲਵੇ ਦੇ ਵਿੱਚ, ਡੇਰਾਬਾਦ ਨੂੰ ਜਿੰਨਾ ਮਾਲਵੇ ਦੇ ਲੋਕਾਂ ਨੇ ਬੜਾਵਾ ਦਿੱਤਾ, ਮੈਂ ਕਹਿੰਦੀ ਉਹਨਾਂ ਕਿਸੇ ਨੇ ਨਹੀਂ ਦਿੱਤਾ।
ਖਿਲਾਫ ਰਹੇ।
ਮਾਝੇ ਦੇ ਲੋਕਾਂ ਦੀ ਇੱਕ ਖੂਬੀ ਆ ਵੀ ਉਹ ਸੱਚੀ ਮੁੱਚੀ ਜਿਹੜੇ ਸਿੱਖੀ ਇਤਿਹਾਸ ਹੈ, ਇਤਿਹਾਸਿਕ ਗੁਰਦੁਆਰੇ ਹੈ, ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ ਲੋਕ,
ਉਹਨਾਂ ਦੇ ਸਿਰ ਤੇ ਪੱਗ ਵੀ ਤੁਹਾਨੂੰ ਜ਼ਿਆਦਾ ਦਿਸੂਗੀ।
ਦਿਸੂਗੀ ਬਿਲਕੁਲ। ਪਰ ਆਪਣੇ ਜਿਹੜੇ ਲੋਕ ਆ ਇਹ ਕਿਤੇ ਨਾ ਕਿਤੇ ਪਖੰਡਵਾਦ, ਡੇਰਾਬਾਦ ਹਨਾ, ਤੇ ਇਹਨਾਂ ਚੀਜ਼ਾਂ ਦੇ ਵਿੱਚ ਉਲਝੇ ਹੋਏ ਹੈਗੇ ਆ, ਅੰਧ ਵਿਸ਼ਵਾਸਾਂ ਦੇ ਵਿੱਚ ਉਲਝੇ ਹੋਏ ਹੈਗੇ ਆ। ਇਹਦੇ ਤੋਂ ਸਾਨੂੰ ਮੁਨਕਰ ਨਹੀਂ ਹੋਣਾ ਚਾਹੀਦਾ। ਪਰ ਕਿੰਨਾ ਹੀ ਦੁਨੀਆ ਪੜ੍ਹ ਗਈ, ਕਿੰਨਾ ਹੀ ਉਹਨਾਂ ਨੇ ਬੁਲੰਦੀਆਂ ਹਾਸਲ ਕਰ ਲੀਆਂ, ਫਿਰ ਵੀ ਜਦੋਂ ਕਿਤੇ ਨੁਕਸਾਨ ਹੁੰਦਾ ਨਾ, ਰੱਬ ਪਤਾ ਕਦੋਂ ਯਾਦ ਆਉਂਦਾ ਬੰਦੇ ਨੂੰ? ਜਦੋਂ ਨੁਕਸਾਨ ਹੁੰਦਾ, ਹਨਾ, ਉਦੋਂ ਯਾਦ ਆਉਂਦਾ।
ਨੁਕਸਾਨ ਹੁੰਦਾ ਕੋਈ
ਹਾਂ, ਫਿਰ ਰੱਬ ਵੀ ਨਹੀਂ ਯਾਦ ਆਉਂਦਾ, ਫਿਰ ਪਖੰਡੀ ਬਾਬੇ ਯਾਦ ਆਉਂਦੇ ਆ। ਠੀਕ ਹੈ, ਹੁਣ ਇਹ ਜਿਹੜੇ
ਬਾਬਾ ਲੱਖ ਬਾਬਾ ਲੱਖਾ ਸਿੰਘ ਨਾਨਕਸਰ ਵਾਲੇ, ਉਹਨਾਂ ਦੇ ਬਹੁਤ ਇਲਜ਼ਾਮ
ਇਹਨਾਂ ਤੇ ਇਲਜ਼ਾਮ ਲੱਗਿਆ। ਪਹਿਲਾਂ ਵੀ ਇੱਕ ਬਾਬਾ ਪਿੱਛੇ ਜੇ ਫੜਿਆ ਗਿਆ ਸੀ, ਬਲਜਿੰਦਰ ਸਿੰਘ ਸੀ, ਬਲਵਿੰਦਰ ਸਿੰਘ ਸਮਥਿੰਗ, ਹਾਂ, ਇਹ ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦੀ ਆ ਬਈ ਮਟਿਆਰਾਂ ਕੁੜੀਆਂ ਇੱਕੀ ਇੱਕੀ ਬਾਈ ਬਾਈ ਸਾਲਾਂ ਦੀਆਂ ਕੁੜੀਆਂ ਬਾਬਿਆਂ ਦੀਆਂ ਲੱਤਾਂ ਘੁੱਟਦੀਆਂ ਉੱਥੇ, ਸ਼ਰਮ ਨਹੀਂ ਆਉਂਦੀ?
ਦੋ ਤਿੰਨ, ਇੱਕ ਕੋਈ ਜੱਸੀ ਬਾਬਾ ਵੀ। ਅਸੀਂ
ਧੰਨ ਆ ਉਹ ਮਾਂ ਜਿਹਨੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਜਨਮ ਦਿੱਤਾ, ਠੀਕ ਹੈ, ਤੇ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਕਈ ਕਈ ਵਾਰੀ ਮੇਰੀ ਬਾਈ ਨਾਲ ਗੱਲ ਹੋ ਵੀ ਜਾਂਦੀ ਹੈ, ਤੇ ਅਸੀਂ ਮੈਂ ਉਹਨਾਂ ਦੇ ਵਿੱਚ ਉਹਨਾਂ ਦੇ ਬੋਲਾਂ ਦੇ ਵਿੱਚੋਂ ਪੰਜਾਬ ਦਾ ਦਰਦ ਵੀ ਵੇਖਿਆ। ਹੁਣ ਆਪਾਂ ਇੰਨੇ ਸਿੱਧਰੇ,
ਕਿਤੇ ਨਾ ਕਿਤੇ ਡਰ ਹੁੰਦਾ ਹਰੇਕ ਨੂੰ ਵੀ ਮੈਨੂੰ ਮਰਵਾ ਨਾ ਦੇਵੇ, ਮੈਂ ਕੀ ਲੈਣਾ, ਪਰ ਉਹ ਬੰਦਾ ਬੇਡਰ ਹੋ ਕੇ ਲੜ ਰਿਹਾ, ਕਿਉਂਕਿ ਇਹਨਾਂ ਕੋਲ ਪਾਵਰਾਂ ਬਹੁਤ ਨੇ ਜਿਨ੍ਹਾਂ ਦੇ ਖਿਲਾਫ ਲੜ ਰਿਹਾ।
ਬੇਖੌਫ ਹੋ ਕੇ ਲੜ ਰਿਹਾ, ਮੈਂ ਉਹਦੇ ਤੁਹਾਡੀ ਵੀਡੀਓ 'ਚ ਇੱਕ ਗੱਲ ਕਹੀ ਸੀ ਵੀ ਇਹ ਸਾਰੇ ਨਾ ਕੁਝ ਕੁ ਬੰਦੇ ਕਮਲੇ ਬਣੇ ਹੋਏ ਆ, ਡਰਾਮੇ ਕਰਦੇ ਆ, ਹਨਾ। ਉਹਨਾਂ ਦੇ ਵਿੱਚ ਮੈਂ ਇੱਥੇ ਅੱਜ ਸ਼ਰੇਆਮ ਨਾਮ ਲਵਾਂਗੀ, ਉਹ ਜਿਹੜੇ ਬਾਬੇ ਨੇ ਵੀਡੀਓ ਆਡੀਓ ਲੀਕ ਕੀਤੀ ਸੀਗੀ, ਜਿਹੜਾ ਉਹ ਕਹਿੰਦਾ ਹੁੰਦਾ ਜਕਾਰੇ ਵਾਲੀ ਤੇ ਕੋਈ ਬਾਬਾ ਜੋਨੀ, ਉਹ ਵੀ ਇਹਨਾਂ ਦੇ ਨਾਲ ਦਾ ਹੀ ਆ।
ਜੋਨੀ,
ਸਭ ਪਤਾ ਉਹਨੂੰ ਠੱਗੀਆਂ ਦਾ, ਫਰੇਬਾਂ ਦਾ ਉਹਦੀ ਇੱਕ ਆਡੀਓ ਵਾਇਰਲ ਹੋਈ ਹੈ।
ਉਹਨੂੰ ਵੀ ਕਿਤੇ ਨਾ ਕਿਤੇ ਡਰ ਹੈ। ਹਾਂ,
ਸਭ ਤੋਂ ਪਹਿਲਾਂ ਮੈਂ ਉਹਨੂੰ ਪੁੱਛਦੀ ਆ ਵੀ ਤੂੰ ਉਹਦਾ ਜਵਾਬ ਦੇ, ਤੂੰ ਮੰਨਿਆ ਉਹਦੇ ਵਿੱਚ ਕਿ ਇਹ ਜਿਹੜਾ ਕੁਝ ਕਰਦੇ ਆ, ਹਾਂ, ਇਹ ਜਿਹੜੀਆਂ ਕਰਤੂਤਾਂ ਕਰਦੇ ਆ, ਹਨਾ, ਉਹਨਾਂ ਨੇ ਤਾਂ ਕਰਤੀ, ਤੂੰ ਦੱਸ ਕਿਵੇਂ ਨਿਮੇੜਨੀ ਹੈ?
ਕਰਤੂਤਾਂ ਕਰਦੇ ਆ,
ਨਿਮੇੜਨ ਦਾ ਕੀ ਅਰਥ ਹੁੰਦਾ, ਕਿਹੜੀ ਗੱਲ ਨਿਬੇੜਨ ਨੂੰ ਕਹਿਣਾ, ਕਿਹੜੀਆਂ ਕਰਤੂਤਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਕੀਤੀਆਂ, ਉਹ ਸਾਰੀਆਂ ਦੇ ਜਵਾਬ ਹੈ ਜਿਹੜੇ ਅੱਜ ਮੈਂ ਤੈਨੂੰ ਪੁੱਛਦੀ ਆ।
ਹਾਂਜੀ, ਬਾਬੇ ਜੋਨੀ ਨੂੰ।
ਹਨਾ, ਬਤੌਰ ਹਾਂ, ਬਤੌਰ ਪੱਤਰਕਾਰ ਜੇ ਤੂੰ ਮੇਰੇ ਸਾਹਮਣੇ ਆ ਕੇ ਨਹੀਂ ਨਾ ਬੈਠ ਸਕਦਾ, ਤੂੰ ਮੈਨੂੰ ਕਰ ਫੋਨ, ਕਰ ਮੈਸੇਜ, ਤੇ ਮੈਂ ਤੈਨੂੰ ਇਸੇ ਵਿਸ਼ੇ ਦੇ ਉੱਤੇ ਇੰਟਰਵਿਊ ਕਰਾਂ।
ਨਿਬੇੜਨ ਦਾ ਕਿਉਂ, ਕਿਸੇ ਦੀ ਇੱਜ਼ਤ ਰੁਲੀ ਹੈ, ਕਿਸੇ ਨੇ ਧੱਕਾ, ਉਹਦਾ ਨਿਬੇੜਨ ਦਾ ਕੀ
ਇੱਕ ਦੀ ਨਹੀਂ ਨਾ, ਇੱਕ ਸੌ ਸੱਠ ਬੰਦਿਆਂ ਦੀ ਲਿਸਟ ਹੈ। ਇੱਕ ਸੌ ਸੱਠ ਬੱਚੇ ਆ ਉਸ ਦੇ ਵਿੱਚ, ਇੱਕ ਸੌ ਸੱਠ ਬੱਚਿਆਂ ਨਾਲ ਧੱਕਾ ਹੋਇਆ।
ਇੱਕ ਲੇਡੀਜ਼ ਭੈਣੇ ਕਹਿ ਰਹੀ ਹੈ ਕੁੜੀ ਹਾਂਗਕਾਂਗ ਤੋਂ ਆਉਂਦੀ ਸੀ, ਬਾਬਾ ਇੱਥੇ ਰੱਖਦਾ ਸੀ, ਉਹ ਲੇਡੀਜ਼ ਕਹਿ ਰਹੀ ਹੈ ਵੀ ਇਹ ਮੱਛੀਆਂ ਖਾਂਦੇ ਸੀ, ਇਦਾਂ ਦੇ ਇਲਜ਼ਾਮ ਸਾਹਮਣੇ ਆ ਰਹੇ
ਇੱਕ ਬਾਰੇ ਦੱਸਿਆ ਗਿਆ ਹੋਊਗਾ ਨਾ, ਖਬਰੇ ਕਿੰਨੀਆਂ ਕੁ ਚੁੱਪ ਹੀ ਕਰ ਗਈਆਂ ਜਿਨ੍ਹਾਂ ਦੇ ਮਸਲੇ ਹੱਲ ਹੋਏ ਨਹੀਂ।
ਹਾਂ,
ਉਹਨਾਂ ਨੇ ਆਖਿਆ ਜੇ ਰੌਲਾ ਪਾਉਣੀਆਂ ਤਾਂ ਸਾਡੀ ਬੇਇੱਜ਼ਤੀ ਆ।
ਭੈਣੇ ਕਿਤੇ ਨਾ ਕਿਤੇ ਤੁਸੀਂ ਵੀ ਇੱਕ ਲੇਡੀਜ਼ ਹੋ, ਕਿਤੇ ਨਾ ਕਿਤੇ ਔਰਤਾਂ ਵੀ ਜ਼ਿੰਮੇਵਾਰ ਹੈ ਜਿਹੜੀਆਂ ਚੱਲ ਕੇ ਦੇਹਧਾਰੀ ਨੂੰ ਉਹ ਤੋਂ ਆਪਦਾ ਹੱਲ ਭਾਲਦੀਆਂ ਮਸਲੇ ਦਾ।
ਹੈਗੀਆਂ
ਆਪਾਂ ਨੂੰ ਗੁਰੂ ਨੇ ਤਾਂ ਕਿਹਾ ਵੀ ਅਰਦਾਸ ਕਰੋ, ਤੁਹਾਡੀ ਦੁੱਖ ਤਕਲੀਫ ਦਾ ਹੱਲ ਹੈ।
ਹਾਂ ਬਿਲਕੁਲ।
ਇੱਕ ਤੇ ਤੁਸੀਂ ਪੈਰੀ ਹੱਥ ਲਾ ਕੇ ਪੈਰਾਂ 'ਚ ਬਹਿ ਜਾਂਦੇ ਹੋ, ਉੱਥੇ ਕਿਤੇ ਨਾ ਕਿਤੇ ਉਹ ਆਪਦੇ ਮੁਤਾਬਕ ਹੀ ਤੁਹਾਨੂੰ ਚਲਾਊਗਾ ਨਾ, ਵਰਤੂਗਾ।
ਹੂੰ ਜਾਂ ਤਾਂ ਸਾਡੇ ਪ੍ਰਚਾਰਕਾਂ 'ਚ ਕਮੀ ਰਹਿ ਗਈ, ਜਾਂ ਫਿਰ ਅਸੀਂ ਘਰਾਂ ਦੇ ਵਿੱਚ ਬੱਚਿਆਂ ਨੂੰ ਸਾਖੀਆਂ ਸੁਣਾਉਣੀਆਂ ਬੰਦ ਕਰਤੀਆਂ, ਸਾਡੇ ਦਾਦਾ ਦਾਦੀਆਂ ਨੇ ਬੰਦ ਕਰਤੀਆਂ।
ਹੂੰ ਹੂੰ ਬਿਲਕੁਲ।
ਜੇ ਸੁਣਾਉਂਦੇ ਹੁੰਦੇ ਤੇ ਸਾਨੂੰ ਪਤਾ ਹੁੰਦਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਹੂੰ ਗੁਰੂ ਮਾਨਿਓ ਗ੍ਰੰਥ। ਹਾਂ,
ਸਾਨੂੰ ਜਦੋਂ ਦਸਵੇਂ ਪਾਤਸ਼ਾਹ ਕਹਿ ਕੇ ਗਏ ਆ ਕਿ ਤੁਸੀਂ ਅੱਜ ਤੋਂ ਬਾਅਦ ਕਿਸੇ ਦੇਹਧਾਰੀ ਬੰਦੇ ਨੂੰ ਗੁਰੂ ਨਹੀਂ ਮੰਨਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਯਕੀਨ ਰੱਖਣਾ, ਫਿਰ ਵੀ ਸਾਡੀ ਮਤੀ ਪਤਾ ਨਹੀਂ ਕਿੱਥੇ ਵੱਜੀ ਹੋਈ ਹੈ ਵੀ ਸਾਨੂੰ ਸਮਝ ਹੀ ਨਹੀਂ ਆਉਂਦੀ ਇਸ ਗੱਲ ਦੀ।
ਨਹੀਂ ਮੰਨਣਾ। ਹੂੰ ਬਿਲਕੁਲ
ਅਸੀਂ ਸਾਨੂੰ ਨਾ ਮੈਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਸਾਨੂੰ ਇੱਕ ਉਹ ਚਾਹੀਦਾ, ਗਰੰਟੀ ਚਾਹੀਦੀ ਹੈ। ਜਿਵੇਂ ਸਾਨੂੰ ਮਸ਼ੀਨਾਂ ਤੇ ਏਸੀਆਂ ਤੇ ਗਰੰਟੀ ਚਾਹੀਦੀ ਹੈ ਨਾ, ਸਾਡੇ ਦੁੱਖ ਤਕਲੀਫਾਂ ਦੀ ਗਰੰਟੀ ਚੱਕਣ ਵਾਲਾ ਇੱਕ ਇੱਕ ਬੰਦਾ ਚਾਹੀਦਾ।
ਭੈਣੇ, ਵਿਚੋਲਾ ਚਾਹੀਦਾ, ਵਿਚੋਲਾ ਚਾਹੀਦਾ।
ਹਾਂ, ਇੱਕ ਬੰਦਾ ਚਾਹੀਦਾ ਜਿਹੜਾ ਗਰੰਟੀ ਚੱਕੇ ਕਿ ਹਾਂ ਆਹ ਤੁਹਾਡੀ ਸਮੱਸਿਆ ਹੋ ਜੂ, ਹਾਂ ਤੁਹਾਡਾ ਬੱਚਾ ਬਾਹਰ ਚੱਲ ਜੂਗਾ, ਹਾਂ ਤੁਹਾਡੀ ਕੁੜੀ ਨੂੰ ਸਰਕਾਰੀ ਨੌਕਰੀ ਮਿਲ ਜੂ, ਹਾਂ ਕੁੜੀ ਨੂੰ ਚੰਗਾ ਘਰ ਮਿਲ ਜੂ, ਹਾਂ ਨੂੰਹ ਜਿਹੜੀ ਆ ਤੁਹਾਡੀ ਉਹਦਾ ਕਲੇਸ਼ ਬੰਦ ਹੋ ਜੂਗਾ ਘਰ ਦੇ ਵਿੱਚ, ਹਾਂ ਤੇਰਾ ਪਤੀ ਦਾਰੂ ਪੀਣੋਂ ਹਟ ਜੂਗਾ, ਹਾਂ ਤੇਰਾ ਮਾਤਾ ਮੁੰਡਾ ਚਿੱਟਾ ਲਾਉਣੋਂ ਹਟ ਜੂਗਾ।
ਹੂੰ ਹੂੰ ਸਹੀ ਹੈ, ਸਹੀ ਹੈ। ਹੂੰ ਹਟ ਜਾਓ।
ਇਹ ਸਮੱਸਿਆਵਾਂ ਇਹ ਦੇਹਧਾਰੀ ਬਾਬੇ ਖਤਮ ਕਰਨਗੇ ਜਿਨ੍ਹਾਂ ਨੇ ਇਹ ਲਾਈਆਂ ਹੋਈਆਂ ਨੇ
ਹੂੰ ਕਿਤੇ ਨਾ ਕਿਤੇ ਭੈਣੇ ਸਰਕਾਰ ਵੀ ਜ਼ਿੰਮੇਵਾਰ ਹੈ ਇਹਨਾਂ ਦਾ, ਇਹ ਬਾਬਿਆਂ ਦਾ ਜਾਮਾ ਤਾਂ ਮੈਂ ਇੰਨਾ ਕਰਿਆ ਹੁੰਦਾ, ਤੁਸੀਂ ਇੱਥੇ ਆਪਦਾ ਕੰਮ ਕਰਦੇ ਕਰਦੇ ਦੇਖੋਗੇ ਵੀ ਉਹ ਬਾਬਾ ਹੀ ਜਾ ਰਹੇ ਵੱਡੇ ਵੱਡੇ ਕਾਫਲੇ ਨਾਲ ਸਿਕਿਉਰਟੀਆਂ।
ਸਿਕਿਉਰਟੀਆਂ ਇਹਨਾਂ ਦੇ।
ਹਾਂ
ਇੱਕ ਹੋਇਆ ਵੀ ਸੀ ਵਾਇਰਲ, ਚਾਹੇ ਇਹਨਾਂ ਨੂੰ ਗੁੱਸਾ ਹੀ ਲੱਗੇ, ਕਾਜੂ ਬਦਾਮ ਤਾਂ ਇਹਨਾਂ ਦੀਆਂ ਡਰੈਸਾਂ ਦੇ ਵਿੱਚ ਜੜੇ ਹੁੰਦੇ ਆ, ਕਾਜੂ ਬਦਾਮ ਜੜੇ ਹੋਏ ਆ ਇਹਨਾਂ ਦੀਆਂ ਡਰੈਸਾਂ ਦੇ ਵਿੱਚ, ਸੋਨੇ ਦੀਆਂ ਲੜੀਆਂ ਜੜੀਆਂ ਹੋਈਆਂ ਨੇ, ਸੋਨੇ ਦੇ ਕੱਪੜੇ ਪਾਉਣ ਵਾਲੇ, ਸੋਨੇ ਦੀਆਂ ਲੜੀਆਂ ਦੇ ਕੱਪੜੇ ਪਾਉਣ ਵਾਲੇ ਜ਼ਿੰਮੇਵਾਰ ਅੱਜ ਸਾਡੇ ਦੇਸ਼ ਦੇ ਵਿੱਚ ਭੁੱਖਮਰੀ ਦੇ, ਗਰੀਬੀ ਦੇ।
ਹੂੰ ਹੂੰ ਅੱਛਾ ਅੱਛਾ, ਖਾਂਦੇ ਵੀ ਕੰਜ ਦਾ। ਹੂੰ ਜਿਵੇਂ ਉਹ ਬੱਚਾ ਜਿਨ੍ਹਾਂ ਦੇ ਘਰੇ ਆਟਾ ਨਹੀਂ ਸੀ, ਹਾਂ ਤੁਸੀਂ ਜਾ ਕੇ ਆਏ ਹੋ।
ਆਟਾ ਨਹੀਂ ਹੈਗਾ ਸੀ। ਹਾਂ, ਇਹ ਇਹ ਇੱਕ ਇੱਕ ਹਾਂਗਕਾਂਗ ਤੋਂ ਬੀਬੀ ਆਈ ਆ ਕੋਈ, ਅਨੇਕਾਂ ਹੀ ਬੀਬੀਆਂ ਇਹਨਾਂ ਬਾਬਿਆਂ ਕੋਲ ਆਉਂਦੀਆਂ ਨੇ।
ਹਾਂ ਹੂੰ
ਸਮੱਸਿਆ ਇਹ ਹੈ ਕਿ ਤੁਹਾਨੂੰ ਜਦੋਂ ਤੁਹਾਡੀ ਸਮੱਸਿਆ ਦਾ ਜਦੋਂ ਕੋਈ ਹੱਲ ਨਹੀਂ ਹੁੰਦਾ, ਤੇ ਤੁਸੀਂ ਕਿਵੇਂ ਇੱਕ ਦੇਹਧਾਰੀ ਬਾਬੇ ਕੋਲ ਜਾ ਕੇ ਬਹਿ ਜਾਂਦੇ ਹੋ, ਕਿਵੇਂ ਉਹਨੂੰ ਸੁਣਾਉਣ ਲੱਗ ਜਾਂਦੇ ਹੋ ਕਿ ਸਾਡੇ ਘਰ ਦੀ ਆਹ ਸਮੱਸਿਆ ਹੈ, ਆਹ ਦਿੱਕਤ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਉਹ ਹੱਲ ਕਰ ਦੂਗਾ।
ਬਹਿ ਜਾਂਦੇ ਹੋ।
ਹੱਲ ਸਿਰਫ ਪਰਮਾਤਮਾ ਹੀ ਕਰੂਗਾ, ਤੁਹਾਡੀ ਨੀਤ ਕਰੂਗੀ।
ਕਿਤੇ ਨਾ ਕਿਤੇ ਭੈਣੇ ਤੁਹਾਡੀ ਗੱਲ ਜਿਹੜੀ ਤੁਸੀਂ ਕਹਿੰਦੇ ਪ੍ਰਮਾਤਮਾ ਹੱਲ ਕਰੂ, ਕਿਤੇ ਨਾ ਕਿਤੇ ਜਿਵੇਂ ਤੁਸੀਂ ਪਹਿ- ਪਹਿਲਾਂ ਬੋਲਿਆ ਵੀ ਅ, ਪ੍ਰਚਾਰ ਦੇ ਵਿੱਚ ਕਮੀ ਰਹੀ, ਕਿਤੇ ਨਾ ਕਿਤੇ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਸਰਬ ਉੱਚ ਸਾਡੀ ਸੰਸਥਾ, ਉਹ ਵੀ ਜ਼ਿੰਮੇਵਾਰ ਹੈ।
ਬਿਲਕੁਲ ਹੈਗੀ ਆ।
ਉਹ ਇਹਨਾਂ ਨੂੰ ਪੁੱਛ ਸਕਦੀ ਹੈ ਜੇ ਕੋਈ ਇਦਾਂ ਦੇ ਡਰਾਮੇ ਕਰਦਾ, ਕੋਈ ਗੰਦ ਗਲਤ ਕੰਮ ਕਰਦਾ।
ਪੁੱਛ- ਸਵਾਲ ਕਰ ਸਕਦੀ ਆ। ਸਵਾਲ ਕਰ ਸਕਦੇ। ਕਿੰਨੇ ਤਾਂ ਧੜੇ ਬਣ ਗਏ ਸਾਡੇ ਸਿੱਖ ਜਥੇਬੰਦੀਆਂ ਦੇ ਵਿੱਚ, ਕਿੰਨੇ ਧੜੇ ਬਣ ਗਏ, ਜੇ ਅਸੀਂ ਇੱਕ ਹੋ ਜਾਈਏ ਨਾ ਤੇ ਸਾਡੇ ਵਰਗੀ ਪਾਵਰ ਪੂਰੀ ਦੁਨੀਆ 'ਚ ਕਿਤੇ ਹੈ ਨਹੀਂਗੀ।
ਬਿਲਕੁਲ, ਬਹੁਤ ਜ਼ਿਆਦਾ।
ਇਹ ਗੱਲ ਅਸੀਂ ਅਸੀਂ ਹਰ ਵਾਰ ਬਸ ਕਿਤਾਬਾਂ 'ਚ ਲਿਖ ਕੇ ਸਾਰ ਦਿੰਨੇ ਆ, ਬੋਲ ਕੇ ਸੋਸ਼ਲ ਮੀਡੀਆ ਤੇ ਸਾਰ ਦਿੰਨੇ ਆ, ਪਰ ਕਦੇ ਕਿਸੇ ਨੇ ਇਸ ਗੱਲ ਨੂੰ ਇੱਥੋਂ ਤੇ ਇੱਥੋਂ ਤਾਂ ਸਮਝਿਆ ਹੀ ਨਹੀਂ ਵੀ ਸੱਚੀ ਗੱਲ ਹੈ, ਸਵਾ ਸਵਾ ਲੱਖ ਨਾਲ ਅਸੀਂ ਲੜੇ ਹੋਏ ਬੰਦੇ ਆ।
ਬਿਲਕੁਲ। ਬਿਲਕੁਲ। ਹਾਂ, ਐਡਾ ਸਾਡਾ ਇਤਿਹਾਸ।
ਹਾਂ, ਐ- ਐਡਾ ਸਾਡਾ ਵੱਡਾ ਇਤਿਹਾਸ ਰਿਹਾ ਹੈ ਹਨਾ, ਪਰ ਨਹੀਂ ਸਾਨੂੰ ਅਕਲ ਹੀ ਨਹੀਂ ਹੈਗੀ, ਅਸੀਂ ਜਾਣਾ ਹੀ ਡੇਰਿਆਂ 'ਚ ਹੈ। ਕੀ ਕਰਦੀਆਂ ਉੱਥੇ ਇਹਨਾਂ ਨੂੰ ਅ, ਬਾਬਿਆਂ ਨੂੰ ਲਾਲਚ ਦਿੰਦੀਆਂ, ਅੱਧੀਆਂ ਕੁ ਤੇ ਜਿਸਮ ਦੇ ਲਾਲਚ ਦਿੰਦੀਆਂ ਕਿ ਬਾਬਾ ਮੈਂ ਤੇਰੀ ਜਿਸਮ ਦੀ ਜ਼ਰੂਰਤ ਪੂਰੀ ਕਰੂੰਗੀ, ਅੱਧੀਆਂ ਕੁ ਪੈਸੇ ਦੇ ਲਾਲਚ ਦਿੰਦੀਆਂ ਕਿ ਬਾਬਾ ਇੰਨੀ ਤੇਰੀ ਸਾਡਾ ਕਬਜ਼ਾ ਛਡਾ ਦੇ ਹਨਾ, ਅੱਠ ਕਿੱਲੇ ਪੈਲੀ ਤੇ ਕਬਜ਼ਾ ਛਡਾ ਦੇ।
ਜਿਹੜੀ ਉਹ ਐਨ ਆਰ I ਆਪੇ ਚੱਲ ਕੇ ਆਉਂਦੀ ਸੀ, ਕਿਤੇ ਨਾ ਕਿਤੇ ਖਾਲੀ ਹੱਥ ਥੋੜੀ ਆਉਂਦੀ ਹੋਣੀ ਹੈ।
ਖਾਲੀ ਹੱਥ ਥੋੜੀ ਆਉਂਦੀ ਹੋਣੀ ਆ। ਇਹ ਸਾਰੇ ਲਾਲਚ ਦੇ ਮਾਰੇ ਹੋਏ ਲੋਕ ਆ। ਇਹਨਾਂ ਨੂੰ ਆਏ ਆ ਕਿ ਜੇ ਇਹਨਾਂ ਦੀ ਝਗੜੇ ਦੇ ਵਿੱਚ ਅਸੀਂ ਪਵਾਂਗੇ, ਸਾਡੇ ਬਾਣੇ ਦਾ ਕਰਕੇ ਲੋਕ ਸਾਡੇ ਤੇ ਯਕੀਨ ਕਰਦੇ ਆ ਜਾਂ ਬਾਣੇ ਦਾ ਕਰਕੇ ਸਾਨੂੰ ਹੱਲ ਕਰਕੇ ਦੇ ਦੇਣਗੇ।
ਤੁਸੀਂ ਇਹਦੇ ਇਹਦੇ ਮਸਲੇ ਦੇ ਹੱਲ ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਭੈਣੇ? ਤੁਹਾਡੀ ਆਵਾਜ਼ ਬਹੁਤ ਉੱਚੀ ਆ, ਬੜੀ ਦੂਰ ਤੱਕ ਜਾਂਦੀ ਆ, ਬੇਬਾਕ ਬੋਲਦੇ ਹੋ। ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਔਰਤਾਂ ਨੂੰ
ਔਰਤ ਦਾ ਕਿਤੇ ਨਾ ਕਿਤੇ ਦੁਖੀ ਹੁੰਦੀ ਹੈ, ਜਿਵੇਂ ਤੁਸੀਂ ਦੱਸ ਕੇ ਕੋਈ ਸ਼ਰਾਬ ਪੀਂਦਾ, ਕਿਸੇ ਦਾ ਮੁੰਡਾ ਚਿੱਟਾ ਲਾਉਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਉਹ ਕਿਉਂ ਇੱਥੇ ਇਸ ਸਿਸਟਮ ਦੇ ਵਿੱਚ ਉਲਝ ਜਾਂਦੀਆਂ? ਆਪਾਂ ਪਿੱਛੇ ਤੋਂ ਦੇਖਦੇ ਹਾਂ।
ਲਾਲਚ ਬਈ, ਹਰੇਕ ਬੰਦੇ ਨੂੰ ਲਾਲਚ ਹੈ ਹਨਾ। ਜੇ ਅ, ਕਿਸੇ ਨੂੰ ਲਾਲਚ ਹੈ ਕੈਨੇਡਾ ਦਾ, ਸੋਹਣੀ ਨੂੰਹ ਦਾ ਪੁੱਤ ਵਿਆਹਿਆ ਜਾਵੇ ਹੈ, ਤੇ ਇਹ ਸਾਰੀ ਮਾਇਆ।
ਜਿਵੇਂ ਤੁਸੀਂ ਕਿਹਾ ਗਾਰੰਟੀ, ਜੇ ਮੈਂ ਤੁਹਾਨੂੰ ਕਿਸੇ ਚੀਜ਼ ਦੀ ਗਾਰੰਟੀ ਦੇ ਤੁਸੀਂ ਮੇਰੇ ਨਾਲ ਜੁੜ ਜਾਓਗੇ, ਉਹ ਕਹਿੰਦਾ ਸੀ ਮੈਂ ਤੁਹਾਡਾ ਹੱਲ ਕਰਾਉਂਗਾ।
ਹੱਲ ਕਰਾਉਂਗਾ। ਇਹ ਇਹ ਚੱਕਰ ਆ ਨਾ। ਤੇ ਅਸੀਂ ਆਪਦੇ ਛੋਟੇ ਛੋਟੇ ਬਲੂਰ ਬੱਚੇ, ਮੈਨੂੰ ਇੱਕ ਗੱਲ ਦਾ ਸਮਝ ਨਹੀਂ ਆਉਂਦੀ, ਗੁਰਦੁਆਰੇ ਸਾਰਿਆਂ ਦੇ ਪਿੰਡਾਂ 'ਚ ਆ, ਉੱਥੇ ਮਹਾਰਾਜ ਦਾ ਪ੍ਰਕੂ- ਅ, ਪ੍ਰਕਾਸ਼ ਹੋਇਆ ਹੋਇਆ ਹੈ।
ਬਿਲਕੁਲ।
ਉਹੀ ਉਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਨਾ, ਉਸੇ ਨੇ ਸਭ ਕੁਝ ਦੇਣਾ ਨਾ।
ਬਿਲਕੁਲ। ਹਾਂ, ਉਹੀ ਚੀਜ਼।
ਅਸੀਂ ਮੰਨਦੇ ਆ ਨਾ ਇਸ ਗੱਲ ਨੂੰ, ਫਿਰ ਵੀ ਅਸੀਂ ਸੱਤ ਅੱਠ ਸੌ ਕਿਲੋਮੀਟਰ ਛੱਡੋ, ਅ, ਕਰੋੜਾਂ ਕਿਲੋਮੀਟਰ ਗਾਹ ਕੇ ਅਸੀਂ ਜਾ ਕੇ ਡੇਰਾਬਾਦ ਚ ਬਾਬੇ ਦੇ ਕੋਲ ਬੈਠਦੀਆਂ, ਜਿਹੜਾ ਕਿ ਦੇਹਧਾਰੀ ਹੈ। ਕਿਉਂ ਕਿਉਂ ਅਸੀਂ ਆਪਦੇ ਪਿੰਡ ਦੇ ਗੁਰੂ ਘਰ ਦੇ ਵਿੱਚ ਨੇਜਾ ਦੇ ਨਾਲ ਉਹੀ ਅਰਦਾਸ ਬੇਨਤੀ ਕਿਉਂ ਨਹੀਂ ਕਰਦੀਆਂ? ਕਿਉਂ ਨਹੀਂ ਕਹਿੰਦੀਆਂ ਕਿ ਬਾਬਾ ਸਾਡੀ ਆਹ ਸਮੱਸਿਆ ਹੈ ਹਨਾ ਤੇ ਤੂੰ ਹੱਲ ਕਰ? ਹੈ ਤੇ ਸਾਰੀ ਨੀਤ ਦੀ ਗੱਲ ਹਨਾ, ਤੁਸੀਂ ਇਹਨਾਂ ਕੋਲ ਕਿਉਂ ਜਾਂਦੇ ਹੋ?
ਬਿਲਕੁਲ।
ਠੀਕ ਹੈ, ਫਿਰ ਸਾਡੇ ਛੋਟੇ ਛੋਟੇ ਬਲੂਰ ਕਿਵੇਂ ਤੁਸੀਂ ਅ, ਮਾਂ ਜਿਹੜੀ ਹੁੰਦੀ ਹੈ ਨਾ, ਹੁਣ ਹੁਣ ਜਿਹੜਾ ਟਾਈਮ ਹੈ ਕਲਯੁਗ ਚੱਲ ਰਿਹਾ, ਘੋਰ ਕਲਯੁਗ, ਗੁਆਂਢੀਆਂ ਦੇ ਘਰੇ, ਸਕੇ ਚਾਚੇ ਕੇ ਘਰੇ ਬੱਚਾ ਖੇਡਣ ਭੇਜਣਾ ਨਾ, ਇੱਕ ਬੰਦਾ ਘਰ ਦਾ ਨਾਲ ਜਾਵੇ।
ਬਿਲਕੁਲ। ਹੂੰ ਕੁੜੀ ਕੀ, ਤੁਸੀਂ ਮੁੰਡਾ ਵੀ ਨਹੀਂ ਭੇਜ ਸਕਦੇ।
ਮੁੰਡਾ ਵੀ ਨਹੀਂ ਭੇਜ ਸਕਦੇ। ਅੱਜ ਕੱਲ ਕਿਸੇ ਦਾ ਨਹੀਂ ਪਤਾ ਕਿ ਤੁਹਾਡੇ ਬੱਚੇ ਨਾਲ ਕੀ ਕਿਹੜਾ ਬੰਦਾ ਸ਼ੋਸ਼ਣ ਕਰ ਜੇ, ਅੱਜ ਕੱਲ ਇੱਕ ਬਾਡੀਗਾਰਡ ਬੱਚੇ ਦੇ ਨਾਲ ਹਮੇਸ਼ਾ ਹੋਣਾ ਚਾਹੀਦਾ ਜਿੰਨਾ ਚਿਰ ਉਹਨੂੰ ਸਮਝ ਨਹੀਂ ਆਉਂਦੀ। ਤੇ ਭੇਜਦੇ ਵੀ ਆਪਾਂ ਗੁਆਂਢ ਦੇ ਵਿੱਚ ਤਾਂ ਆਪਾਂ ਬੱਚਾ ਇਕੱਲਾ ਭੇਜ ਨਹੀਂ ਸਕਦੇ, ਤੇ ਤੁਸੀਂ ਡੇਰਿਆਂ ਦੇ ਵਿੱਚ ਆਪਦੇ ਚੌਦਾਂ ਚੌਦਾਂ ਦਸ ਦਸ ਸਾਲ ਦੇ ਬੱਚੇ ਛੱਡੇ ਹੋਣੇ ਹੋ, ਛੱਡੇ ਹੋਣੇ ਹੋ, ਸੇਵਾ ਕਰੋ ਇੱਥੇ ਉਹਨਾਂ ਨੂੰ ਸੇਵਾ। ਫਿਰ ਇਹ ਇਹ ਕਿਹੜੀ ਸੇਵਾ ਹੈ? ਬਾਬਿਆਂ ਦੀ ਸੇਵਾ ਕਰੋ, ਸੇਵਾ ਕਰਨੀ ਹੈ ਤੇ ਹੋਰ ਸੇਵਾ ਥੋੜੀ ਆ।
ਕਿਤੇ ਨਾ ਕਿਤੇ ਭੈਣੇ ਇਹ ਲੱਗਦਾ ਵੀ ਕਿੰਨੇ ਬਾਬੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਤੇ ਦੋਸ਼ ਵੀ ਇਦਾਂ ਦੇ ਨੇ, ਲੋਕ ਫਿਰ ਵੀ ਨਹੀਂ ਹਟ ਰਹੇ। ਕਿ ਇਹ ਆਪਣੇ ਇੱਥੇ ਰੌਲਾ ਪਾਉਣ ਨਾਲ ਜਾਂ ਲੋਕ ਸਮਝਾਉਣ ਨਾਲ ਹਟ ਜਾਣਗੇ ਲੋਕ?
ਨਹੀਂ ਹਟਦੇ, ਨਹੀਂ ਹਟਦੇ। ਇੱਥੇ ਪੱਟੀ ਬੰਨੀ ਹੋਈ ਆ ਨਾ, ਮਹਾਰਾਜ ਸਮੱਤ ਬਖਸ਼ੇ ਤੇ ਫੇਰ ਹੀ ਇਹਨਾਂ ਨੂੰ ਆਉਣੀ।
ਕਿਤੇ ਨਾ ਕਿਤੇ ਸਾਡੇ ਧਰਮ 'ਚ ਵੀ ਕਮੀ ਰਹੀ ਆ ਵੀ ਅਸੀਂ ਹੁਣ ਬਣਦਾ ਪਿਆਰ ਸਤਿਕਾਰ ਹੀ ਨਹੀਂ ਦੇ ਸਕੇ, ਚਾਹੇ ਬੇਸ਼ੱਕ ਕੋਈ ਜਾਤ ਕਾਸਟ ਵਾਈਜ਼ ਹੋਵੇ ਮੰਨ ਲਓ ਹਨਾ, ਜਾਂ ਜੇ ਮੰਨ ਲਓ ਕਮੇਟੀ ਬਣੀ, ਕਮੇਟੀ ਦੇ ਵਿੱਚ ਆਪਣੇ ਪਿੰਡਾਂ 'ਚ ਮਜ਼੍ਹਬੀ ਸਿੱਖਾਂ ਦੇ ਘਰ ਹੁੰਦੇ ਆ, ਰਮਦਾਸ ਦੇ ਘਰ, ਕਮੇਟੀ ਦੇ ਵਿੱਚ ਉਹਨਾਂ ਨੂੰ ਪਾਉਣਾ ਵੀ ਜ਼ਰੂਰੀ ਆ। ਜਦੋਂ ਅਸੀਂ ਉਹਨਾਂ ਨੂੰ ਕਮੇਟੀ ਦੇ ਵਿੱਚ ਨਹੀਂ ਪਾਉਂਦੇ, ਉਹ ਵੱਖਰਾ ਗੁਰਦੁਆਰਾ ਬਣਾਉਂਦੇ, ਜੇ ਵੱਖਰਾ ਨਹੀਂ ਬਣਾਉਂਦੇ ਤਾਂ ਉਹ ਕੋਈ ਸਰਸੇ ਜਾਣ ਲੱਗ ਗਿਆ, ਕੋਈ ਬਿਆਸ ਜਾਣ ਲੱਗ ਗਿਆ, ਕਿਤੇ ਜਾਣ ਲੱਗ ਗਿਆ। ਇਹ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹਨ।
ਜੇ ਮੈਂ ਬਤੌਰ ਪੱਤਰਕਾਰ ਕਵਾਂ ਤੇ ਪਿੰਡ ਦੇ ਵਿੱਚ ਇੱਕ ਹੀ ਗੁਰੂ ਘਰ ਹੋਣਾ ਚਾਹੀਦਾ ਪਰ ਜੇ ਮੈਂ ਉਹਨਾਂ ਲੋਕਾਂ ਦੀ ਵੀ ਸਮਝਾਂ ਨਾ, ਕਿਉਂਕਿ ਮੈਂ ਜਾਤੀਵਾਦ ਤੋਂ ਉੱਤੇ ਉੱਠ ਕੇ ਸੋਚਣਾ, ਸਮਝਾਂ, ਤੇ ਮੈਂ ਕਹਿੰਦੀ ਆ ਜਿਨ੍ਹਾਂ ਦੇ ਪਿੰਡ ਦੇ ਵਿੱਚ ਦੋ ਗੁਰਦੁਆਰੇ ਆ ਨਾ, ਉੱਥੇ ਅਣਖ ਵਾਲੇ ਮਜ਼੍ਹਬੀ ਸਿੱਖ ਹੈਗੇ ਆ।
ਚਾਹੀਦਾ
ਅਗਲਿਆਂ 'ਚ ਅਣਖ ਹੈ, ਜਿੱਥੇ ਉਹਨਾਂ ਨੂੰ ਸਤਿਕਾਰ ਨਹੀਂ ਮਿਲ ਰਿਹਾ ਨਾ, ਉਹ ਉੱਥੇ ਜਾ ਨਹੀਂ ਰਹੇ।
ਕਿਤੇ ਨਾ ਕਿਤੇ ਸਤਿਕਾਰ ਦੀ ਕਮੀ ਕਾਰਨ ਹੀ ਦੂਜਾ ਗੁਰੂ ਘਰ
ਸਤਿਕਾਰ ਦੀ ਕਮੀ ਆ। ਪਰ ਫਿਰ ਵੀ ਮੈਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਕਹਿੰਦੀ ਹੁੰਦੀ ਆ ਕਿ ਭਾਈ ਤੁਹਾਡਾ ਇਹਨਾਂ ਕੜਾਮ ਚੌਧਰੀਆਂ ਨਾਲ ਰੌਲਾ ਨਹੀਂ ਆ, ਤੁਹਾਡਾ ਮਹਾਰਾਜ ਨਾਲ ਵਿਰਤੀ ਆ ਤੁਹਾਡੀ।
ਹਾਂ, ਉਹਨਾਂ ਨਾਲ ਸਿੱਧੀ ਗੱਲ ਆ।
ਤੁਹਾਡੀ ਉਹਨਾਂ ਨਾਲ ਸਿੱਧੀ ਗੱਲ ਆ। ਤੁਸੀਂ ਅਰਦਾਸ ਬੇਨਤੀ ਉਹਨੂੰ ਕਰਕੇ ਆਉਣੀ ਆ। ਜੇ ਕੋਈ ਗੇਟ 'ਚ ਤੁਹਾਨੂੰ ਡੱਕਦਾ ਹੈ, ਜੇ ਕੋਈ ਤੁਹਾਨੂੰ ਲੰਗਰ ਹਾਲ ਵੱਲ ਨਹੀਂ ਜਾਣ ਦਿੰਦਾ ਹਨਾ, ਜਾਂ ਕੋਈ ਤੁਹਾਡੇ ਨਾਲ ਬਦਸਲੂਕੀ ਕਰਦਾ ਤੇ ਉਹਨੂੰ ਮਹਾਰਾਜ ਦੇਖੂਗਾ।
ਭੈਣੇ ਇੱਕ ਗੱਲ, ਕਿਤੇ ਨਾ ਕਿਤੇ ਘਾਟ ਡੇਰਿਆਂ 'ਚ ਜਾਣਾ ਜਾਂ ਪ੍ਰਚਾਰ ਦੀ ਕਮੀ ਕਾਰਨ ਘੱਟ ਜਿਹੜੇ ਗੁਰੂ ਗ੍ਰੰਥੀ ਸਿੰਘ ਹੁੰਦੇ ਆ ਪਿੰਡਾਂ ਦੇ ਵਿੱਚ, ਉਹ ਵਿਚਾਰੇ ਮਸਾਂ ਟਾਈਮ ਪਾਸ ਕਰਦੇ ਆ, ਪੱਕੀ ਡਿਊਟੀ ਹੁੰਦੀ ਆ। ਪ੍ਰਧਾਨ ਉਹਨਾਂ ਤੇ ਕਈ ਥਾਂ ਤੇ ਦੇਖਿਆ ਗਿਆ, ਪ੍ਰਧਾਨ ਕਈ ਸਾਰੇ ਨਹੀਂ ਇੱਕੋ ਜਿਹੇ, ਬਹੁਤ ਚੰਗੇ ਵੀ ਕਈ ਪ੍ਰਧਾਨ ਉਹਨਾਂ ਤੇ ਰੋਹ ਮਾਰਦੇ ਆ ਉਹਨਾਂ ਤੇ, ਬਾਬਾ ਤੂੰ ਐ ਨਹੀਂ ਕਰਨਾ, ਐ ਕਰਨਾ। ਤੇ ਕਿਤੇ ਨਾ ਕਿਤੇ ਉਹ ਵਿਚਾਰਾ ਆਪਦੇ ਬੱਚੇ ਪਾਲਣ ਵਾਸਤੇ ਦਿਨੇ ਉਹ ਸਹਿਜ ਪਾਠ ਵੀ ਕਰਦਾ ਹੈ, ਹੋਰਾਂ ਪਰ ਹੱਥ ਮਾਰਦਾ, ਉਹਦੇ ਕੋਲੇ ਟਾਈਮ ਹੀ ਨਹੀਂ ਵੀ ਮੈਂ ਘੰਟਾ ਸਵੇਰ ਸ਼ਾਮ ਕੀਰਤਨ ਜਾਂ ਉਹ ਕਰਾਂ।
ਆਪਦੇ ਪਿੰਡ ਦੇ ਪਾਠੀ ਨੂੰ ਤਾਂ ਇਹ ਲੋਕ ਸਾਂਭਦੇ ਨਹੀਂ ਆ, ਜਿਹੜੀ ਇਹਨਾਂ ਦੀ ਸੱਚਾਈ ਆ।
ਬਿਲਕੁਲ।
ਆਪਦੇ ਪਿੰਡ ਦੇ ਪਾਠੀ ਨੂੰ ਨਹੀਂ ਸਾਂਭਦੇ, ਕਿਉਂਕਿ ਉਹ ਪਿੰਡ ਦਾ ਨਾ, ਉਹਦੇ ਨਾਲ ਤਾਂ ਜੈਲਸੀ ਈਰਖਾ ਵੀ ਆ ਸਾਨੂੰ ਹਨਾ, ਉਹ ਤਾਂ ਅਸੀਂ ਸਾਂਭਣਾ ਨਹੀਂ ਆ। ਤੇ ਆ ਪਖੰਡੀ ਡੇਰੇ ਜਿਹੜੇ ਖਣੀ ਕਿੰਨੇ ਇੱਕ ਬਲਾਤਕਾਰੀ ਬੈਠੇ ਆ ਇਹਨਾਂ 'ਚ, ਤੇ ਗੁਰੂ ਮਹਾਰਾਜ ਦੇ ਓਹਲੇ ਹੋ ਕੇ ਬੈਠਦੇ ਆ ਵੀ ਅਸੀਂ ਇਹ ਇਹਦੀ ਸੇਵਾ ਕਰ ਰਹੇ ਆ, ਡਰਾਮਾ ਡਰਾਮਾ ਕ੍ਰੀਏਟ ਕਰ ਰਹੇ ਆ ਵੀ ਇਹ ਵੀ ਬੰਦੇ ਹਨਾ। ਜੁੱਤੀ ਲਾਇਆ ਕਰੋ ਜਿਨ੍ਹਾਂ ਦੇ ਪਿੰਡ ਦੇ ਵਿੱਚ ਡੇਰਾ ਬਣਦਾ ਹੁੰਦਾ। ਜਦੋਂ ਕਹਿੰਦੇ ਆ ਨਾ ਵੀ ਸਾਡਾ ਅਸੀਂ ਫਲਾਨੇ ਆ, ਅਸੀਂ ਧਿਉਂਕੇ ਆ, ਔਂਕੇ ਆ, ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਨਜ਼ੂਰੀ ਹੁੰਦੀ ਹੈ, ਮਨਜ਼ੂਰੀ ਲੈ ਕੇ ਆਉਂਦੇ ਆ ਇਹ। ਇਹ ਗੱਲ ਨਹੀਂ ਹੈਗੀ ਵੀ ਮਨਜ਼ੂਰੀ ਨਹੀਂ ਮਿਲਦੀ। ਜੇ ਤਾਂ ਉਹਨਾਂ ਕੋਲ ਮਨਜ਼ੂਰੀ ਹੈ ਤੇ ਜਦੋਂ ਇਹੋ ਜਿਹਾ ਕੋਈ ਕਾਂਡ ਹੁੰਦਾ ਉਹਨਾਂ ਨਾਲ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ
ਕਿਤੇ ਨਾ ਕਿਤੇ ਭੈਣੇ ਜਿਵੇਂ ਤੁਸੀਂ ਨਾਨਕਸਰ ਵਾਲਿਆਂ ਦੀ ਸ਼ੁਰੂ 'ਚ ਗੱਲ ਕਰੀਏ, ਇਹ ਸੰਸਥਾ ਹੀ ਐਡੀ ਵੱਡੀ ਬਣਾਈ ਬੈਠੇ ਆ ਵੀ ਸ਼੍ਰੋਮਣੀ ਕਮੇਟੀ ਦੇ ਆਪਾਂ ਐਂ ਕਹਿੰਦੇ ਵੀ ਉਹਨਾਂ ਨਾਲ ਭਿੜਨ ਵਾਲੀ ਗੱਲ ਵੀ ਅਸੀਂ ਤਾਂ ਤੁਹਾਡੇ ਬਰਾਬਰ ਦੇ ਆ, ਬਰਾਬਰ ਦੇ ਆ।
ਮੁਗਲਾਂ ਦਾ ਰਾਜ ਛੋਟਾ ਸੀ,
ਉਹਨਾਂ ਨੂੰ ਚੰਗੀਆਂ ਸਿਕਿਉਰਿਟੀਆਂ ਮੈਨੂੰ ਲੱਗਦਾ ਹਲੇ ਸਾਡੇ ਜਥੇਦਾਰਾਂ ਨੂੰ ਘੱਟ ਹੋਣਗੀਆਂ, ਜਾਂ ਸਾਡੇ ਹਨਾ ਉੱਥੇ ਹੈੱਡ ਗ੍ਰੰਥੀਆਂ ਨੂੰ ਉਨੀਆਂ ਸਿਕਿਉਰਿਟੀਆਂ ਨਹੀਂ ਹੋਣੀਆਂ ਜਿੰਨੀਆਂ ਇਹ ਡੇਰਾਬਾਦ ਵਾਲੇ ਸਿਕਿਉਰਿਟੀ।
ਮੁਗਲਾਂ ਨੇ ਜਮਾਂ ਖਤਮ ਕਰਤੇ ਸੀ ਸਿੱਖ, ਦੋ ਚਾਰ ਸਿੱਖ ਰਹਿ ਗਏ ਸੀ ਜਿਹੜੇ ਜੰਗਲਾਂ 'ਚ ਸੀਗੇ। ਅਸੀਂ ਉਹਨਾਂ ਦੇ ਨਾਲ ਲੜੇ ਹੋਏ ਬੰਦੇ ਆ। ਇਹਨਾਂ ਦੀ ਗਿਣਤੀ ਬੇਸ਼ੱਕ ਜ਼ਿਆਦਾ ਹੋਵੇ, ਪਰ ਸਾਡੇ ਤੋਂ ਜ਼ਿਆਦਾ ਨਹੀਂ ਹੋ ਸਕਦੀ।
ਪਰ ਆਪਣੇ ਨਾਲ ਲੜਨਾ ਬਹੁਤ ਔਖਾ, ਮੁਗਲਾਂ ਨਾਲ ਲੜਨਾ ਤਾਂ ਸੌਖਾ ਸੀ, ਉਹਨਾਂ ਨੂੰ ਦਿਖਾਵਾ ਕੀਤਾ ਵੀ ਅਸੀਂ ਹੈਗੇ ਆ।
ਇਹ ਆਪਣੇ ਕਿੱਥੇ ਆ? ਇਹ ਇਹ ਭੇਸ ਬਦਲ ਕੇ ਆਏ ਹੋਏ ਬਹਿਰੂਪੀਏ ਆ, ਇਹ ਸਾਡੇ ਨਹੀਂ ਹੈਗੇ। ਸਾਡੇ ਅਸੀਂ ਉਹਨਾਂ ਨੂੰ ਕਵਾਂਗੇ ਨਾ ਜਿਹੜੇ ਸਾਡੇ ਨਾਲ ਦਰਦ ਰੱਖਦੇ ਆ, ਬੇਸ਼ੱਕ ਉਹਨਾਂ ਦੇ ਚੁੱਲ੍ਹੇ 'ਚ ਰੋਟੀ ਨਾ ਪੱਕਦੀ ਹੋਵੇ, ਪਰ ਉਹ ਗੁਰੂ ਘਰ ਦੇ ਨਾਲ ਜੁੜੇ ਹੋਏ ਲੋਕ ਆ, ਹਨਾ। ਜੁੱਤੀ ਲਾਇਆ ਕਰੋ ਜਦੋਂ ਪਿੰਡ ਦੇ ਵਿੱਚ ਡੇਰਾ ਬੰਦਾ ਬੰਦਾ ਤਾਂ ਕਿਸੇ ਪਿੰਡ 'ਚ ਹੀ ਹੈ, ਤੁਹਾਡੇ ਪਿੰਡ ਦੀ ਹੱਦ 'ਚ ਸ਼ੁਰੂਆਤ ਤਾਂ ਕਿਤੋਂ ਹੁੰਦੀ ਆ।
ਸ਼ੁਰੂਆਤ ਤਾਂ ਕਿਤੋਂ ਹੁੰਦੀ ਆ,
ਤੁਹਾਡੇ ਪਿੰਡ 'ਚ, ਸ਼ਹਿਰ 'ਚ ਜਦੋਂ ਡੇਰਾ ਬੰਦਾ ਹੁੰਦਾ, ਜੁੱਤੀ ਲਾਇਆ ਕਰੋ ਤੇ ਜਿਹੜਾ ਵੱਡੀ ਗੱਡੀ ਤੋਂ ਉਤਰਦਾ
ਫਿਰ ਫਿਰ ਡੇਰਾ ਬਣ ਗਿਆ। ਉਦੋਂ ਬਾਅਦ ਬੱਚੇ ਆਪਣੇ ਮੁੰਡੇ ਕੁੜੀਆਂ ਤੁਸੀਂ ਛੱਡਣੇ ਡੇਰੇ ਦੇ ਵਿੱਚ, ਛੋਟੀ ਛੋਟੀ ਉਮਰ ਦੀਆਂ
ਮਟਿਆਰਾਂ ਮਟਿਆਰਾਂ ਕੁੜੀਆਂ, ਇੱਕੀ ਇੱਕੀ ਬਾਈ ਬਾਈ ਸਾਲਾਂ ਦੀਆਂ ਕੁੜੀਆਂ ਬਾਬਿਆਂ ਦੀਆਂ ਲੱਤਾਂ ਘੁੱਟਦੀਆਂ ਉੱਥੇ, ਸ਼ਰਮ ਨਹੀਂ ਆਉਂਦੀ?
ਅਸੀਂ ਦੁਕਾਨ ਤੇ ਨਹੀਂ ਭੇਜਦੇ, ਘਰੋਂ ਬਾਹਰ ਨਹੀਂ ਭੇਜਦੇ, ਸਾਡੇ ਪਿੱਛੇ ਪਹਿਲਾਂ ਸਾਡੇ ਬੈਕਗ੍ਰਾਉਂਡ।
ਮੈਂ ਉਹੀ ਗੱਲ ਕਰਦੀ ਹਾਂ, ਕਿਹੜੀ ਸਿੱਖਿਆ ਦੇ ਰਹੇ ਹੁੰਦੇ ਆ? ਲੱਤਾਂ ਕਢਵਾ ਕਟਵਾ ਕੇ ਕਿਹੜੀ ਸਿੱਖਿਆ ਦੇ ਰਹੇ ਹੁੰਦੇ ਆ?
ਬਿਲਕੁਲ,
ਦੱਸੋ ਕਿਹੜੀ ਸਿੱਖਿਆ ਦੇ ਰਹੇ ਹੁੰਦੇ?
ਉੱਥੇ ਮਾਂ ਪਿਓ ਨੂੰ ਚਾਹੀਦਾ ਜੀ, ਮਾਂ ਪਿਓ ਨੂੰ ਚਾਹੀਦਾ।
ਜੇ ਕਿਸੇ ਬੰਦੇ ਨੇ ਗਿਆਨ ਲੈਣਾ ਨਾ, ਆ ਜਿਹੜਾ ਫੋਨ ਹੈ ਇਹਦੇ ਵਿੱਚ ਵੀ ਹੁਣ ਗੁਰਬਾਣੀ ਹੈ, ਸਭ ਕੁਝ ਹੈ, ਵਿਆਖਿਆ ਵੀ ਹੈ, ਇਹਦੇ ਨਾਲ ਹੀ ਜੁੜ ਜਾਓ।
ਸਭ ਕੁਝ ਹੈ, ਕਥਾ ਕਥਾ ਸੁਣ ਸਕਦੇ ਹੋ, ਬਿਲਕੁਲ।
ਜੇ ਤੁਸੀਂ ਨਹੀਂ ਸਿਰਫ ਵੱਧ ਤੋਂ ਵੱਧ ਆਪਦੇ ਪਿੰਡ ਦੇ ਗੁਰੂ ਘਰ ਦੇ ਵਿੱਚ ਜਾਓ, ਪਰ ਉਸ ਟਾਈਮ ਜਾਓ ਜਦੋਂ ਸਾਰੇ ਇੱਕ ਪੰਡਾਲ ਦੇ ਵਿੱਚ ਪੰਗਤ 'ਚ ਬੈਠੇ ਆ। ਪਰਸਨਲ ਮਿਲਣ ਦਾ ਕੀ ਮਤਲਬ? ਕਮਰੇ 'ਚ ਕਿਹੜਾ ਗਿਆਨ ਲੈਣਾ ਹੁੰਦਾ ਤੁਸੀਂ?
ਹਾਂ, ਉਹ ਤਾਂ ਉੱਥੇ ਗੱਲ ਇਹੀ ਹੁੰਦੀ ਹੈ ਭੈਣੇ, ਕਮਰੇ ਦੇ ਵਿੱਚ ਜਦੋਂ ਤੁਸੀਂ ਕੋਈ ਲੇਡੀ 'ਚ ਜਾਂਦੀ ਆ ਗਿਆਨ ਲੈਣ, ਉਹ ਬਾਂਹ ਖਿੱਚ ਕੇ ਤਾਂ ਬਾਬਾ ਲੈ ਜਾਂਦਾ ਨਹੀਂ ਨਾ।
ਹਾਂ, ਇਹ
ਕੋਈ ਲਾਲਚ ਦਿੰਦਾ ਤੁਹਾਨੂੰ, ਪ੍ਰਮਾਤਮਾ ਨੇ ਦਿਮਾਗ ਦਿੰਦਾ, ਜੇ ਤੁਹਾਨੂੰ ਕੋਈ ਲਾਲਚ ਦਿੰਦਾ ਜਾਂ ਕੋਈ ਉੱਥੇ ਸੋਚੋ,
ਗਲਤੀ ਇਹਨਾਂ ਦੀ ਹੁੰਦੀ ਹੈ ਨਾ, ਫਿਰ ਕਹਿ ਦਿੰਦੀ ਹੈ, ਕਹਿ
ਸੋਚੋ ਮੁੜ ਕੇ ਮਹਿਰੋਂ ਨੂੰ ਫੋਨ ਲਾ ਲਿਆ, ਮਹਿਰੋਂ ਨੂੰ ਰਿਕਾਰਡਿੰਗ ਭੇਜਤੀ। ਪਹਿਲਾਂ ਵੀ
ਵਿਚਾਰੇ ਬਾਈ ਨੂੰ ਐਵੇਂ ਹੀ ਸੰਨ ਵਿਚਾਲੇ ਹਨਾ, ਉਹਦਾ ਫਿਰ ਸਹਾਰਾ ਲੈਂਦੀਆਂ। ਚਲੋ ਠੀਕ ਆ, ਮੈਂ ਮੰਨਦੀ ਆ ਕਿਤੇ ਗਲਤ ਹੋ ਵੀ ਜਾਂਦਾ ਹੋਊਗਾ ਇੱਕ ਬੀਬੀ ਨਾਲ, ਪਰ ਜੇ ਤੁਸੀਂ ਪੰਗਤ 'ਚ ਆਪਦੇ ਪਰਿਵਾਰ ਦੇ ਨਾਲ ਜਾਓ, ਸੇਫਟੀ ਨਾਲ ਵਾਪਸ ਆ ਜਾਊਗਾ।
ਕਿਤੇ ਨਾ ਕਿਤੇ ਭੈਣੇ, ਚਲੋ ਆਪਾਂ ਐਂਡ ਵੀ ਕਰਦੇ, ਕਿਤੇ ਨਾ ਕਿਤੇ ਮਹਿਰੋਂ ਵਿੱਚ ਇਨਵੋਲਵ ਹੋ ਜਾਂਦਾ ਬਾਈ ਵਿਚਾਰਾ ਉਹ, ਠੀਕ ਆ, ਉਹ ਮਸਲੇ ਦਾ ਹੱਲ ਕਰਦਾ, ਰੌਲਾ ਪਾਉਂਦਾ, ਆਪਦੀ ਜਾਨ ਨੂੰ ਜੋਖਮ 'ਚ ਪਾਉਂਦਾ। ਤੇ ਜਿਹੜੀ ਕੁੜੀ ਹੁੰਦੀ ਹੈ, ਲੇਡੀਜ਼ ਹੁੰਦੀ ਹੈ, ਉਹ ਦਸ ਲੱਖ ਵੀਹ ਲੱਖ ਲੈ ਕੇ ਰਾਜੀਨਾਮਾ ਕਰ ਲੈਂਦੀ। ਇਹਦਾ ਕੀ ਹੱਲ ਹੈ ਫਿਰ?
ਪਿੱਛੇ ਪਿੱਛੇ ਕੀ ਹੋਇਆ ਸੀ?
ਹਾਂ, ਉਹ ਮੈਂ ਉਹੀ ਗੱਲ, ਇਹਦਾ ਕੀ ਹੱਲ ਹੈ?
ਫਿਰ ਸਾਰੀਆਂ ਤੇ ਸਵਾਲ ਉੱਠਦਾ ਨਾ, ਹੱਲ ਵੀ ਜਿਹੜਾ ਬੰਦਾ ਦੁੱਖ ਦਰਦ ਰੱਖਦਾ ਉਹਦੇ ਕੋਲ ਤਾਂ ਕੇਸ ਆਉਣਗੇ ਤੇ ਉਹਨੂੰ ਤਾਂ ਹਰ ਕੇਸ ਹੀ ਸੁਣਨਾ ਪਊ, ਉਹਦੀ ਮਜਬੂਰੀ ਹੈ। ਉਹਦਾ ਦਿਲ ਹੈ ਨਾ ਜਿਹੜਾ ਉਹ ਸੇਵਾ ਭਾਵਨਾ ਨਾਲ ਜੁੜਿਆ ਹੋਇਆ ਹਨਾ। ਹੁਣ ਮੇਰੇ ਮੇਰੇ ਨਾਲ ਜੇ ਕੁਝ ਮਾੜਾ ਹੋ ਗਿਆ, ਕੋਈ ਕਰ ਗਈ ਇੱਕ ਅੱਧੀ, ਤੇ ਦੂਜੀ ਮੇਰੇ ਕੋਲ ਆਵੇ, ਮੈਂ ਦਸ ਵਾਰ ਸੋਚੂੰਗੀ। ਹੁਣ ਉਹ ਬਾਈ ਨੇ ਕੀ ਕੀਤਾ, ਵੀਡੀਓ ਬਣਾਈ ਹੈ, ਪਹਿਲਾਂ ਉਹਨੂੰ ਫੇਸ ਟੂ ਫੇਸ ਉਸ ਨੂੰ ਮਿਲ ਕੇ ਆਇਆ, ਵੀਡੀਓ ਬਣਾਈ, ਸਾਰੀ ਗੱਲਬਾਤ ਕੀਤੀ, ਅੱਗੇ ਨਾਲ ਸਮਝਦਾਰੀ ਵਰਤੀ ਹੈ ਹਨਾ। ਇਕੱਲੀ ਵੀਡੀਓ ਤੇ ਜਿਹੜੀ ਉਹਦੀ ਭੇਜੀ ਵੀਡੀਓ ਸੀ ਉਹਦੇ ਤੇ ਨਿਰਭਰ ਹੈ ਜਿਹੜਾ ਉਹ ਨਹੀਂ ਰਿਹਾ, ਉਹ ਵੀ ਮਤਲਬ ਕਲਪੀ ਬੋਲੀ ਹੈ ਵਿਚਾਰੀ, ਆਂਦੀ ਮੇਰਾ ਬੱਚਾ ਵੀ ਐ ਮੈਂ ਇਕੱਲਾ ਛੱਡ ਦਿੰਦੀ ਹੁੰਦੀ ਸੀ। ਲਾਪਰਵਾਹ ਅਸੀਂ ਹੋ ਗਏ ਆ, ਲਾਪਰਵਾਹ ਅਸੀਂ ਹੋ ਗਏ। ਕਿਸੇ ਵੀ ਬਾਬੇ ਕੋਲ ਐ ਆਪਦਾ ਜਵਾਕ ਕਈ ਕਈ ਦਿਨਾਂ ਲਈ ਨਾ ਛੱਡੋ, ਸੇਵਾ ਆਪਣੇ ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਕਰ ਲਓ।
ਹਨਾ, ਕਿਸੇ ਦੀ ਪਿੰਡ 'ਚ ਮਰਗਤ ਹੁੰਦੀ ਹੈ, ਲੰਗਰ ਦੀ, ਅਖੰਡ ਪਾਠ ਖੋਲਦੇ ਆ, ਜੋ ਮਰਜ਼ੀ ਕਰ ਲਓ, ਪਰ ਪਰਸਨਲ, ਹਾਂ, ਇਹ ਇਹ ਕਿਹੜੀ ਸੇਵਾ ਹੈ?
ਲੰਗਰ ਦੀ ਕਰ ਲਓ, ਜੋੜਿਆਂ ਦੀ ਕਰ ਲਓ, ਹਾਂ ਹਾਂ ਹਾਂ, ਕਿਸੇ ਦੇਹਧਾਰੀ ਦੀਆਂ ਲੱਤਾਂ ਘੁੱਟਣੀਆਂ। ਹਾਂ, ਹੂੰ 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 ਪਖੰਡੀਆਂ ਦੀ ਸੇਵਾ।
ਇਹ ਕਿਹਦੀ ਸੇਵਾ ਹੈ? ਇਹ ਕਿਤੇ ਗੁਰੂ ਮਹਾਰਾਜ ਦੀ ਸੇਵਾ ਹੈ? ਇਹ ਤੇ ਪਖੰਡੀਆਂ ਦੀ ਸੇਵਾ ਹੈ। ਇਹਨਾਂ ਦੀ ਸੇਵਾ ਕਰਨ ਦੀ ਲੋੜ ਨਹੀਂ ਹੈਗੀ। ਤੇ ਸਭ ਤੋਂ ਜ਼ਿਆਦਾ ਇੱਥੇ ਸਾਡੀ ਸਿੱਖ ਕੌਮ ਚੁੱਪ ਹੈ, ਸਾਡੇ ਮੋਤਵਾਰ ਚੁੱਪ ਹੈ।
ਹੂੰ
ਉਹਨਾਂ ਦੀ ਬਹੁਤ ਗਲਤ ਗੱਲ ਆ, ਉਹਨਾਂ ਨੂੰ ਬੋਲਣਾ ਚਾਹੀਦਾ।
ਹੂੰ ਬੋਲਣਾ ਚਾਹੀਦਾ।
ਜਿੰਨੇ ਆ ਡੇਰੇ ਬਣੇ ਆ ਨਾ, ਇਹ ਸਾਰੇ ਬੰਦ ਕਰੋ। ਸਾਡਾ ਸਾਡੇ
ਕਿਤੇ ਨਾ ਕਿਤੇ ਨਾ ਕਿਤੇ ਇਹ ਤੋਂ ਡੇਰੇਵਾਦ ਤੋਂ ਰਾਜਨੀਤੀ ਵੀ ਪ੍ਰਭਾਵਿਤ ਹੈ, ਵੋਟ ਬੈਂਕ ਹੈ।
ਹੈਗੀ ਆ, ਹੈਗੀ ਆ।
ਹੂੰ
ਆ ਪਿੱਛੇ ਜਦੋਂ ਸਰਸੇ ਵਾਲਾ ਫੜਿਆ ਹਨਾ, ਸਰਸੇ ਵਾਲੇ ਤੋਂ ਪਹਿਲਾਂ ਇਹ ਬੰਦੇ ਬਾਅਦ ਚ ਇਹਨਾਂ ਨੇ ਬਦਲ ਜਾਣਾ ਹੁੰਦਾ, ਇਹਨਾਂ ਨੇ ਬਿਆਨ ਬਦਲ ਲੈਣੇ ਹੁੰਦੇ ਆ, ਠੀਕ ਹੈ।
ਹੂੰ ਹੂੰ
ਲੋਕਾਂ ਵਰਗੇ, ਹਵਾ ਵਰਗੇ ਇਹ ਲੀਡਰ ਹੈ, ਵਰਤਦੇ ਆ ਇਹ, ਉੱਥੇ ਜਾਂਦੇ ਆ ਤੇ ਇਹ ਲੀਡਰ ਆਪਦੇ ਜਿਹੜੇ,
ਹੂੰ ਹੂੰ ਆਮ ਲੋਕ ਤਾਂ ਜਿਹੜੇ ਪਹਿਲੇ ਤੁਹਾਡੀ ਗੱਲ ਵਿੱਚ ਛੋਟੇ ਲੋਕ ਆ, ਮੰਨ ਲਓ ਕੋਈ ਦਿਹਾੜੀਦਾਰ ਬੰਦਾ, ਉਹ ਤਾਂ ਇਹੀ ਦੇਖ ਲੈਂਦਾ ਯਾਰ ਉੱਥੇ ਤਾਂ ਫਲਾਨਾ ਲੀਡਰ ਜਾਂਦਾ ਬਾਬੇ ਕੋਲੇ, ਇਹ ਨਹੀਂ ਦੇਖਦਾ ਉਹ ਕਿਉਂ ਜਾਂਦਾ, ਉਹ ਰੀਸ ਨਾਲ ਹੀ ਜਾਣ ਲੱਗ ਜਾਂਦੇ ਆ।
ਹਾਂ ਹਾਂ, ਉਹਨਾਂ ਨੂੰ ਆਏ ਹੁੰਦਾ ਵੀ
ਇੱਥੇ ਸਾਡੇ ਨੇੜੇ ਡੇਰਾ, ਉੱਥੇ ਬਾਦਲ ਕੈਪਟਨ ਸਾਰੇ ਆਉਂਦੇ ਆ।
ਹਾਂ, ਇਹ ਆਖਦੇ ਇਹਨਾਂ ਦੇ ਕੋਲ ਇੰਨੀ ਲੀਡਰਾਂ ਕੋਲ ਧਨ ਦੌਲਤ ਕਿੱਥੋਂ ਚੱਲਿਆ ਇਹ?
ਹੂੰ ਹੂੰ
ਐ ਨਹੀਂ ਪਤਾ ਵੀ ਬੇਵਕੂਫੋ, ਅਕਲ ਦੇ ਅੰਨ੍ਹੇ ਹੋ, ਤੁਹਾਡੀ ਹੀ ਨੱਪੀ ਆ ਉਹਨਾਂ ਨੇ, ਤੁਹਾਡੀ ਹੀ, ਤੁਹਾਡੇ ਹੱਕ ਮਾਰੇ ਆ।
ਹੂੰ ਹੂੰ ਤੁਹਾਡੀਆਂ ਵੋਟਾਂ ਦਾ ਮਾਰੇ ਹੀ ਜਾਂਦਾ।
ਹਾਂ, ਤੁਹਾਡੇ ਹੱਕ ਮਾਰੇ ਆ।
ਹਾਂ,
ਖਣੀ ਕਿੱਥੇ ਸਾਈਨ ਕਰਕੇ ਉਹਨਾਂ ਨੇ ਇੱਥੇ ਪੈਲੀਆਂ ਖਰੀਦੀਆਂ, ਕਿੱਥੇ ਤੁਹਾਡੇ ਹੱਕਾਂ ਦੇ ਉੱਤੇ ਡਾਕੇ ਮਾਰ ਕੇ ਆਏ ਆ।
ਹੂੰ ਹੂੰ
ਰਾਸ਼ਨ ਕਾਰਡ ਤੇ ਅਜੇ ਪੰਜਾਬ ਦੇ ਵਿੱਚ ਜਿਹੜੇ ਆ ਪੰਜਾਹ ਪਰਸੈਂਟ ਲੋਕਾਂ ਦੇ ਬਣੇ ਨਹੀਂ। ਉਹ ਬੱਚਾ ਭੁੱਖਾ ਸੀ, ਕੱਲਾ ਪਿੰਡ ਜ਼ਿੰਮੇਵਾਰ ਨਹੀਂ ਸੀਗਾ, ਪਿੰਡ ਦੀ ਪੰਚਾਇਤ ਜ਼ਿੰਮੇਵਾਰ ਨਹੀਂ ਸੀ, ਇਹ ਲੀਡਰ ਜ਼ਿੰਮੇਵਾਰ ਸੀਗੇ, ਇਹ ਬਾਬੇ ਜ਼ਿੰਮੇਵਾਰ ਸੀਗੇ।
ਹੂੰ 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 ਦੇਖੋ ਭੁੱਖਾ ਚਲਾ ਜਾਂਦਾ, ਸਹੀ ਗੱਲ।
ਕਿੱਥੇ ਲੰਗਰ ਲਾਉਣੇ ਹੋ ਤੁਸੀਂ? ਕਿੱਥੇ ਰਹਿ ਜਾਂਦੇ ਆ ਤੁਹਾਡੇ ਲੰਗਰ? ਕੋਈ ਬੱਚਾ ਸਕੂਲ ਦੇ ਵਿੱਚ ਭੁੱਖਾ ਚਲਾ ਜਾਂਦਾ, ਤੁਸੀਂ ਕਿੱਥੇ ਆ ਤੁਹਾਡੇ ਰਾਸ਼ਨ ਕਾਰਡ?
ਪੀਜਿਆਂ ਦੇ ਲੰਗਰ ਤੁਸੀਂ ਪਿੱਛੇ ਜੇ ਮੈਂ ਇੱਕ ਸਮਾਗਮ ਦੇ ਵਿੱਚ ਪੀਜਿਆਂ ਦੇ ਲੰਗਰ, ਪਾਸਤਿਆਂ ਦੇ ਲੰਗਰ, ਤੇ ਇੱਕ ਫੈਮਿਲੀ ਭੁੱਖੀ ਬੈਠੀ ਹੈ ਪਿੰਡ ਦੇ ਵਿੱਚ।
ਪੀਜਿਆਂ ਦੇ ਲੰਗਰ, ਹਾਂ ਹਾਂ ਹਾਂ, ਉਹਦੀ ਉਹਦੀ ਬਜਾਏ ਤਾਂ ਤੁਸੀਂ ਕਿਸੇ ਪਿੰਡ ਦੇ ਵਿੱਚ ਦੇ ਦਿਆ ਕਰੋ ਨਾ ਰਾਸ਼ਨ, ਰੱਜੇ ਨੂੰ ਰਜਾਉਣ ਦਾ ਕੀ ਫਾਇਦਾ
ਹੂੰ ਆ ਅਕਸਰ ਜਿਹੜਾ ਬੰਦਾ ਕੋਈ ਕਹਿੰਦਾ ਵੀ ਮੈਂ ਸੇਵਾਦਾਰ ਆ, ਮੈਂ ਸਮਾਜ ਸੇਵੀ ਆ, ਉਹਨੂੰ ਪਹਿਲਾਂ ਆਪਦੇ ਆਂਢ ਗੁਆਂਢ 'ਚ ਨਿਗਾਹ ਮਾਰ ਲੈਣੀ ਚਾਹੀਦੀ ਆ, ਆਪਦੇ ਪਿੰਡ 'ਚ ਨਿਗਾਹ ਮਾਰ ਲੈਣੀ ਚਾਹੀਦੀ, ਫੇਰ ਤੁਸੀਂ ਵੱਡੇ ਲੰਗਰ ਲਾ ਲਿਓ।
ਫਿਰ? ਹਾਂ, ਤੇ ਆ ਰਾਸ਼ਨ ਕਾਰਡ, ਰਾਸ਼ਨ ਕਾਰਡ ਬਣਾ ਕੇ ਦਿਓ ਨਾ।
ਹੂੰ ਹਾਂ,
ਕਿੱਥੇ ਆ ਮੁੱਖ ਮੰਤਰੀ ਜਿਹੜੇ ਕਹਿੰਦੇ ਸੀਗੇ ਗੱਡੀ ਆਇਆ ਕਰੂਗੀ ਘਰ ਘਰ?
ਤੁਹਾਨੂੰ ਇਹ ਪਤਾ ਵੀਹ ਵੀਹ ਕਿੱਲੇ ਵਾਲੇ, ਪੱਚੀ ਪੱਚੀ ਕਿੱਲੇ ਵਾਲੇ ਦੇ ਕਾਰਡ ਬਣੇ ਹੋਏ ਆ।
ਰਾਸ਼ਨ ਕਾਰਡ ਬਣੇ ਹੋਏ ਆ। ਕਿਉਂ?
ਹਾਂ, ਤੇ ਲੋੜਵੰਦ।
ਕਿਉਂਕਿ ਕਿਉਂਕਿ ਹਮਾਇਤ ਹੈ ਇਹ ਪਾਰਟੀਆਂ ਦੇ, ਪਾਰਟੀਬਾਜੀ ਆ ਪਿੰਡਾਂ ਦੇ ਵਿੱਚ।
ਹੂੰ ਹੂੰ ਹੂੰ
ਬਣਾਓ ਗਰੀਬਾਂ ਦੇ ਜਿਹੜੇ ਰਾਸ਼ਨ ਕਾਰਡ ਬਣਾਓ, ਹਰ ਘਰ ਰਾਸ਼ਨ ਪਹੁੰਚਾਓ ਨਾ।
ਹੂੰ
ਹਰ ਮਹੀਨੇ ਤੁਸੀਂ ਦੇਖੋ ਕਿ ਘਰ ਦੇ ਵਿੱਚ ਅੱਠ ਜੀ ਆ ਤੇ ਕਿੰਨੇ ਕਿਲੋ ਆਟਾ ਲੱਗੂਗਾ, ਕਿੰਨੀ ਕਣਕ ਦੇਣੀ ਆ।
ਉਹ ਬੱਚੇ ਦੀ ਘੋਖ ਕੀ, ਉਹ ਬੱਚੇ ਦੀ ਘੋਖ ਪੜਤਾਲ ਹੋਊਗੀ ਉਹਦੀ ਫੈਮਿਲੀ ਦੀ ਵੀ ਉਹਨਾਂ ਦਾ ਕਾਰਡ ਬਣਿਆ ਸੀ ਜਾਂ ਕੱਟਿਆ ਸੀ, ਬਣਿਆ ਸੀ ਜਾਂ ਕੱਟਿਆ ਸੀ।
ਇੱਕ ਦੀ ਕਰ ਲੈਣਗੇ ਨਾ, ਬਣਿਆ ਹੀ ਨਹੀਂ ਸੀ ਉਹਨਾਂ ਦਾ ਕਾਰਡ ਹੀ ਨਹੀਂ ਬਣਿਆ ਸੀ, ਬਣਿਆ ਹੀ ਨਹੀਂ ਸੀ, ਕਾਰਡ ਹੀ ਨਹੀਂ ਬਣਿਆ ਸੀ।
ਉਦਾਂ ਦੇ ਹੋਰ ਬਹੁਤ ਹੈ, ਬਣਿਆ ਨਹੀਂ ਸੀ, ਕੋਸ਼ਿਸ਼ ਕਰੀ ਸੀ।
ਹਾਂ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਉਹ ਗਾਂਹ ਗਾਂਹ ਭੇਜ ਦਿੰਦੇ।
ਹੂੰ
ਅਨਪੜ੍ਹ ਬੰਦੇ ਨੂੰ ਕਿੱਥੇ ਇੰਨਾ ਪਤਾ ਹੁੰਦਾ।
ਨਹੀਂ ਸਮਾਂ ਦਿਹਾੜੀਦਾਰ ਬੰਦੇ ਕੋਲੇ ਨਹੀਂ ਸੀ।
ਤੁਹਾਨੂੰ ਚਾਹੀਦਾ ਹੈ ਕਿ ਤੁਹਾਡੇ ਅਫਸਰ ਇਹਨਾਂ ਗਰੀਬਾਂ ਦੇ ਘਰਾਂ ਚ ਆਉਣ ਕਿ ਮਾਤਾ ਰਾਸ਼ਨ ਵਾਸਤੇ ਤੁਹਾਡਾ ਰਾਸ਼ਨ ਕਾਰਡ ਬਣਾਉਣਾ ਹੈ, ਫਲਾਨਾ ਕਾਰਡ ਦਿਓ।
ਸਰਕਾਰ ਤੋਂ ਸਰਕਾਰ ਬਣਨ ਤੋਂ ਪਹਿਲਾਂ ਇਹੀ ਕਹਿੰਦੇ ਸੀ ਘਰੋਂ ਘਰੀ ਜਾ ਕੇ ਤੁਹਾਡੇ ਕੰਮ ਹੋਣਗੇ ਜੇ ਕਿਸੇ ਦਾ ਕਾਰਡ ਬਣਨ।
ਭਈਆਂ ਦੇ, ਯੂਪੀ ਵਾਲੇ ਭਈਆਂ ਦੇ ਰਾਸ਼ਨ ਕਾਰਡ ਬਣੇ ਹੋਏ ਆ ਤੇ ਸਾਡੇ ਲੋਕਾਂ ਦੇ ਹੈ ਨਹੀਂ, ਹਨਾ?
ਵਾਧੂ ਲੁਧਿਆਣਾ ਸਾਈਡ ਬਾਗ ਵਾਧੂ ਬਣੇ ਹੋਏ ਰਾਸ਼ਨ ਕਾਰਡ, ਆਧਾਰ ਕਾਰਡ, ਸਾਰੀਆਂ ਸਹੂਲਤਾਂ ਉਹਨਾਂ ਨੂੰ ਮਿਲੀਆਂ।
ਸੋਨੇ ਦੇ ਸੋਨੇ ਦੇ ਜੋੜੇ ਪਾਉਂਦੇ ਆ ਸਾਡੇ ਜਿਹੜੇ ਆਹ ਡੇਰਿਆਂ ਦੇ ਮੁਖੀ ਆ, ਤੇ ਬੱਚੇ ਸਾਡੇ ਭੁੱਖੇ ਮਰ ਰਹੇ ਆ।
ਹੂੰ ਹੂੰ
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸ਼ਰਮ ਨਹੀਂ ਆਉਂਦੀ?
ਕੋਈ ਸ਼ਰਮ ਨਹੀਂ।
ਫਿਰ ਸ਼ੋਸ਼ਣ ਸ਼ੋਸ਼ਣ ਇਹਨਾਂ ਦੀ ਰਹਿ ਰੱਬ ਦਾ ਨਾਂ, ਦਸ ਦਸ ਸਾਲਾਂ ਦੇ ਬੱਚੇ ਨਹੀਂ ਛੱਡਦੇ, ਐਡੇ ਹਫਸੀ ਆ ਇਹ।
ਹੂੰ
ਫਿਰ ਜੇ ਇਹਨਾਂ ਨੂੰ ਸਿੱਧਾ ਕਹਿ ਦੋ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ ਵੀ ਹਾਂ ਇਹ ਕਾਹਤੋਂ ਬੋਲੀ।
ਹੂੰ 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 ਹਾਂ
ਤੇ ਹੋਰ ਕੀ ਕਰੀਏ ਅਸੀਂ? ਦੇਖੀ ਜਾਈਏ ਤੁਹਾਡੇ ਮੂੰਹ ਕੰਨੀ, ਦੇਖੀ ਜਾਈਏ ਵੀ ਤੁਸੀਂ ਕਰੀ ਜਾਓਗੇ ਤੇ ਅਸੀਂ ਦੇਖ ਕੇ ਇਗਨੋਰ ਕਰਾਂਗੇ।
ਹੂੰ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਹੀ ਪੈਣਾ, ਰਹਿਣਾ।
ਸਾਡੇ ਵੀ ਬੱਚਿਆਂ ਨੇ ਇਸ ਸਮਾਜ ਦੇ ਵਿੱਚ ਰਹਿਣਾ, ਸਾਡੇ ਬੱਚਿਆਂ ਨੇ ਵੀ ਇਸ ਸਮਾਜ 'ਚ ਰਹਿਣਾ ਹੈ, ਸਾਡੇ ਭਤੀਜੇ ਪੋਤੇ ਪੋਤੀਆਂ ਨੇ ਇਸੇ ਸਮਾਜ 'ਚ ਰਹਿਣਾ, ਤੇ ਅਸੀਂ ਉਹਨਾਂ ਵਾਸਤੇ ਲੜ ਰਹੇ ਹਾਂ, ਅਸੀਂ ਕੋਈ ਲੋਕਾਂ ਵਾਸਤੇ ਨਹੀਂ ਲੜ ਰਹੇ, ਅਸੀਂ ਉਹਨਾਂ ਵਾਸਤੇ ਲੜ ਰਹੇ ਹਾਂ।
ਬਿਲਕੁਲ ਬਿਲਕੁਲ, ਅਸੀਂ ਹੱਕਦਾਰ ਆ ਬੋਲਣ ਦੇ। ਹੂੰ ਹੂੰ
ਹਰੇਕ ਬੰਦਾ ਆਪਦੇ ਵਾਸਤੇ ਲੜਦਾ ਤੇ ਹਰ ਬੰਦਾ ਇਹ ਸੋਚੇ ਕਿ ਕਦੇ ਅਸੀਂ ਵੀ ਇਹਨਾਂ ਦੇ ਸ਼ਿਕਾਰ ਹੋਵਾਂਗੇ।
ਹੋ ਸਕਦੇ ਜਾਂ ਕੋਈ ਸਾਡਾ ਸਕਾ ਸੰਬੰਧੀ ਹੋ ਸਕਦਾ।
ਕਿ ਕਿਸੇ ਬੰਦੇ ਨੂੰ ਜੁੰਡੇ ਖੋਲ ਕੇ ਜਿਹੜਾ ਹੈਗਾ ਪੁੱਛਾਂ ਦੇਣ ਦਾ ਹੱਕ ਨਹੀਂ ਹੈਗਾ।
ਹਾਂ। ਹੂੰ ਹੂੰ
ਦੱਸਣ ਲੱਗ ਜਾਂਦੇ ਆ, ਚੌਧਰੀ ਬਣ ਕੇ ਬਹਿ ਜਾਂਦੀਆਂ ਇਹ ਬੀਬੀਆਂ ਚਾਰ ਕੁ ਇਕੱਠੀਆਂ ਹੋਈਆਂ ਤੇ ਵਿਹਲੜ ਹੋਰ ਆ, ਅਨਪੜ੍ਹ ਜੇ, ਠੀਕ ਹੈ, ਤੁਹਾਡੇ ਫਲਾਨੀ ਮਰੀ ਸੀ, ਧੌਂਕੀ ਮਰੀ ਸੀ, ਕਿਹਦੇ ਨਹੀਂ ਮਰਿਆ ਕੋਈ?
ਹੂੰ ਹੂੰ ਹੂੰ
ਕਿਹਦੇ ਸਾਰੇ ਜਦੋਂ ਤੋਂ ਦੁਨੀਆ ਸਾਜੀ ਉਦੋਂ ਤੋਂ ਬੈਠੇ ਆ,
ਕਿਸੇ ਦੇ ਵਿਆਹ, ਕਿਸੇ ਦੇ ਕੁਵਾਰਾ ਜ਼ਰੂਰ ਮਰਿਆ।
ਮਰਿਆ ਹੀ ਆ।
ਹੂੰ
ਐਵੇਂ ਹੀ ਗੱਪ ਤੇ ਗੱਪ, ਲੋਕਾਂ ਨੂੰ ਸਮਝ ਨਹੀਂ ਆਉਂਦੀ। ਫਲਾਨੀ ਮਰੀ ਸੀ, ਆਣਾਈ ਮੌਤ ਮਰਿਆ ਸੀ, ਹਰੇਕ ਘਰ ਦੇ ਵਿੱਚ ਇੱਕ ਆਣਾਈ ਮੌਤ ਹੋਈ ਹੈ,
ਕਿਤੇ ਨਾ ਕਿਤੇ ਸਾਡੇ ਫੇਰ ਆਪਾਂ ਐਂਡ ਕਰਦੇ ਹਾਂ, ਕਿਤੇ ਨਾ ਕਿਤੇ ਪ੍ਰਚਾਰ ਦੀ ਕਮੀ ਹੈ।
ਕਮੀ ਹੈ।
ਸਾਡੀ ਸ਼੍ਰੋਮਣੀ ਕਮੇਟੀ ਪ੍ਰਚਾਰਕ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਭੇਜੇ।
ਜਾਂ ਤੇ ਭਾਈ ਪ੍ਰਚਾਰਕ ਭੇਜ ਦਿਆ ਕਰੋ, ਤੇ ਨਹੀਂ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਜੁੱਤੀਆਂ ਦੇ ਤਲੇ ਆ ਨਾ ਜਿਹੜੇ, ਉਹ ਦੂਰੇ ਲਵਾ ਲਓ, ਤੇ ਜਿੰਨਾ ਚਿਰ ਟੁੱਟੇ ਨਾ ਨਾ ਉਹਨਾਂ ਚਿਰ ਝਾੜੀ ਜਾਇਆ ਕਰੋ।
ਹੂੰ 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 ਦੂਰੇ ਲਵਾ ਲਓ, ਸਹੀ ਗੱਲ। ਹੂੰ ਹੂੰ ਇਹ ਵੀ ਹੋ ਸਕਦਾ ਭੈਣੇ, ਜੇ ਕੋਈ ਪਿੰਡ ਦੇ ਵਿੱਚ ਫੈਮਿਲੀ ਕਿਤੇ ਡੇਰੇ ਤੇ ਜਾਂਦੀ ਹੈ, ਉਹਨੂੰ ਪਿੰਡ ਪਿੰਡ ਪੰਚਾਇਤੀ ਤੌਰ ਤੇ ਜਾ ਕੇ ਸਮਝਾਇਆ ਜਾਵੇ।
ਬਈ ਲੋਕਾਂ ਦੇ ਘਰਾਂ 'ਚ ਅੱਜ ਕੱਲ੍ਹ ਇੰਟਰਫੇਰੈਂਸ ਬੰਦ ਕਰਤੀ ਨਾ, who are you, ਤੂੰ ਕੌਣ ਆ ਸਾਡੇ ਘਰ ਦੇ ਵਿੱਚ ਇੰਟਰਫੇਅਰ ਕਰਨ ਵਾਲਾ?
ਹੂੰ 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 ਫਿਰ ਆ ਇਸ ਤਰ੍ਹਾਂ ਆ ਕੇ ਮੇਰੇ ਵਰਗਿਆਂ ਕੋਲੇ ਓਪਨ ਹੀ ਰਿਕਾਰਡਿੰਗਾਂ ਨਾ ਭੇਜਿਆ ਕਰੋ, ਵੀਡੀਓ ਬਣਾ ਬਣਾ ਨਾ ਦਿਆ ਕਰੋ ਨਾ ਭਾਈ ਆਹ ਹੋ ਗਿਆ ਸਾਡੇ ਨਾਲ ਡੇਰੇ 'ਚ, ਸਾਡੇ ਨਾਲ ਆਹ ਹੋ ਗਿਆ।
ਸਾਨੂੰ ਤਕਲੀਫ ਹੈ, ਤੈਨੂੰ ਕੀ ਪਤਾ ਦੁੱਖ ਕੀ ਹੁੰਦਾ? ਫਿਰ ਆਹ ਚੀਜ਼ਾਂ ਚੱਲ
ਫਿਰ ਇਹ ਫਿਰ ਫਿਰ ਉਹ ਨਾ ਨਾ
ਫਿਰ ਜਦੋਂ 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 ਕੋਈ ਹੱਲ ਨਹੀਂ ਨਾ ਹੁੰਦਾ, ਜਦੋਂ ਲੀਡਰ ਵੀ ਨਹੀਂ ਸੁਣਦੇ, ਜਦੋਂ ਥਾਣੇ ਵਾਲੇ ਵੀ ਨਹੀਂ ਸੁਣਦੇ, ਜਦੋਂ ਐਸਐਸਪੀ ਵੀ ਨਹੀਂ ਸੁਣਦਾ, ਹਨਾ, ਜਦੋਂ ਕਿਤੇ ਸੁਣਵਾਈ ਨਹੀਂ ਹੁੰਦੀ, ਉਦੋਂ ਫਿਰ ਮਹਿਰੋਂ ਯਾਦ ਆਉਂਦਾ ਸਭ ਦੇ, ਉਦੋਂ ਮਹਿਰੋਂ ਯਾਦ ਆਉਂਦਾ, ਪਹਿਲਾਂ ਨਹੀਂ ਆਉਂਦਾ।
ਹੂੰ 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 ਬਿਲਕੁਲ।
ਪਹਿਲਾਂ ਸਾਰੇ ਰਲ ਕੇ ਖਾਂਦੇ ਆ, ਪਹਿਲਾਂ ਰਲ ਕੇ ਨਾ ਲੱਡੂ ਭੋਰ ਕੇ ਸਾਰੇ ਖਾਂਦੇ ਆ ਕੀੜੀਆਂ ਤਰ੍ਹਾਂ, ਤੇ ਜਦੋਂ ਮਿਲਣੋਂ ਹਟ ਜਾਂਦਾ ਜਾਂ ਜਦੋਂ ਆਪਦੇ ਤੇ ਪੈਂਦੀ, ਆਪਦੇ ਬੱਚੇ ਤੇ ਗੱਲ ਆ ਜਾਂਦੀ ਹੈ, ਫਿਰ ਸਾਰਿਆਂ ਨੂੰ ਚੇਤੇ ਆ ਜਾਂਦਾ।
ਹੂੰ ਅਹਿਸਾਸ ਹੁੰਦਾ, ਹਾਂ
ਮੈਂ ਨਹੀਂ ਕਹਿੰਦੀ ਚੰਗੀ ਗੱਲ ਹੈ ਜੇ ਕੋਈ ਦਲੇਰੀ ਕਰਕੇ ਮੂਹਰੇ ਆਉਂਦਾ, ਬਹੁਤ ਚੰਗੀ ਗੱਲ ਹੈ ਤੇ ਕਰਨਾ ਚਾਹੀਦਾ, ਪਰ ਬਹੁਤ ਪਹਿਲਾਂ ਆ ਜਾਇਆ ਕਰੋ।
ਅੱਗੇ ਆਉਂਦਾ। ਹਾਂ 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 ਆਪਾਂ ਨੂੰ ਵੀ ਉਹਦੇ ਨਾਲ ਖੜਨਾ ਚਾਹੀਦਾ।
ਹਾਂ
ਹਾਂ, ਪਰ ਉਹ ਉਹਦੀ ਇਹੋ ਜਿਹੇ ਬੰਦਿਆਂ ਦੀ ਉਮਰ ਬਹੁਤ ਘੱਟ ਹੁੰਦੀ ਹੈ। ਹੂੰ ਹੂੰ
ਹਾਂ, ਉਮਰ ਬਹੁਤ ਘੱਟ ਹੁੰਦੀ ਹੈ, ਤੇ ਜੇ ਇਹਨਾਂ ਚੋਂ ਕਿਸੇ ਨੂੰ ਕੁਝ ਵੀ ਹੋ ਜਾਂਦਾ, ਚਾਹੇ ਉਹ ਬਾਈ ਮਹਿਰੋਂ ਹੈ, ਚਾਹੇ ਉਹ ਬੀਬੀ ਹੈ ਜਿਹੜੀ ਬਈ ਆਪਦੀ ਜਾਨ ਤਲੀ ਤੇ ਧਰ ਕੇ ਮੂਹਰੇ ਆਈ ਹੈ, ਹਨਾ, ਸਾਰੀ ਗੱਲ ਦੱਸੀ ਹੈ।
ਹੂੰ ਹੂੰ ਉਹਨੇ ਦੱਸੀ ਸਾਰਾ ਕੁਝ। ਹਾਂ, ਐਡੇ ਵੱਡੇ ਉਸ ਬਾਬੇ ਦੇ ਖਿਲਾਫ ਕੋਈ ਹਿੰਮਤ ਨਹੀਂ ਸੀ ਕਰਦਾ ਬੋਲਣ ਦੀ, ਐਡੀ ਉਹਦੀ ਸਿਕਿਉਰਿਟੀ ਆ ਤੇ ਐਡਾ ਉਹਦਾ ਤਾਮਾ ਜਾਮਾ।
ਹਾਂ, ਅਦਰ ਸਟੇਟਾਂ ਦੇ ਵਿੱਚੋਂ ਵੀ ਲੋਕ ਬੱਚੇ ਛੱਡ ਕੇ ਗਏ ਆ ਪੰਜਾਬ ਦੇ ਵਿੱਚ, ਤੇ ਕੀ ਇਮੇਜ ਜਾਂਦੀ ਆ ਬਈ ਪੰਜਾਬ ਦੀ, ਕੀ ਇਮੇਜ ਜਾਂਦੀ ਹੈ?
ਹਾਂ। ਹੂੰ ਹੂੰ
ਕੀ ਕਹਿਣਗੇ ਜਾ ਕੇ ਵੀ ਪੰਜਾਬੀ ਇਹੋ ਜਿਹੇ ਆ, ਸਾਡੇ ਬੱਚਿਆਂ ਨਾਲ ਸ਼ੋਸ਼ਣ ਕਰਦੇ ਆ।
ਹੂੰ ਕਹਿੰਦੇ ਉਹਨੇ ਰਜਿਸਟਰ ਕਹਿੰਦੇ ਰਜਿਸਟਰ ਲਾ ਰੱਖਿਆ ਸੀ ਉਹਨੇ ਇੱਕ ਸੌ ਸਤਾਹਠ ਖਾਣੀ ਇੰਨੇ ਬੱਚਿਆਂ ਦਾ।
ਹਾਂ
ਆ ਦੇਖੋ, ਹਾਂ ਹਾਂ ਦੇਖੋ
ਹਾਂ, ਵੀ ਮੈਂ ਦੱਸਿਆ ਨਾ ਵੀ ਇੱਕ ਸੌ ਸੱਠ ਦੀ ਲਿਸਟ ਮਿਲੀ ਆ, ਇੱਕ ਸੌ ਸੱਠ ਦੀ ਲਿਸਟ ਮਿਲੀ ਆ, ਹਰ ਚੀਜ਼ ਇਹਨਾਂ ਦੇ ਕਮਰਿਆਂ ਦੇ ਵਿੱਚੋਂ ਮਿਲੀ ਆ।
ਕੀ ਇਹ ਦਰਿੰਦਿਆਂ ਨਾਲੋਂ ਘੱਟ ਹੈ?
ਮੈਂ ਉਹਨੇ ਸਾਫ਼ ਹੀ ਦੱਸਤੀ, ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਉਹਨੇ ਸਾਫ਼ ਹੀ ਦੱਸਤੀ, ਹਨਾ।
ਹੂੰ ਹੂੰ ਹੂੰ
ਤੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਠੀਕ ਹੈ।
ਬਿਲਕੁਲ।
ਤੇ ਮੈਨੂੰ ਲੱਗਦਾ ਹੁਣ ਪਿਆਰ ਨਾਲ ਲੜਨ ਦੀ ਗਈ ਵਾਰੀ ਗਈ, ਹੁਣ ਤੇ ਲਾਤੋਂ ਕੇ ਭੂਤ ਹੈਂ, ਬਾਤੋਂ ਸੇ ਨਹੀਂ ਮਾਨੇਗੇ।
ਹੂੰ ਨਹੀਂ ਮੰਨੇਗੇ, ਸਹੀ ਗੱਲ ਹੈ।
ਹਾਂ,
ਤੇ ਲੈ ਵੀ ਮਿੱਤਰੋ, ਜੇ ਸਾਨੂੰ ਤੁਹਾਨੂੰ ਸਾਡੀ ਇਹ ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ। ਜੇ ਕੋਈ ਕਮੈਂਟ ਕਰਨਾ ਤਾਂ ਚੰਗੀ ਭਾਸ਼ਾ ਦੇ ਵਿੱਚ ਕਰੋ, ਕਿਉਂਕਿ ਭੈਣ ਭੈਣ ਵੀ ਆਪਦੇ ਕਮੈਂਟ ਪੜ੍ਹਦੀ ਰਹਿੰਦੀ ਹੈ ਹਨਾ, ਤੇ ਉਹ ਫਿਰ ਵਧੀਆ ਨਹੀਂ ਲੱਗਦਾ। ਆਪਾਂ ਪੰਜਾਬ ਦੇ ਵਾਸੀ ਹਾਂ, ਆਪਣਾ ਹੀ ਕਿਰਦਾਰ ਨਹੀਂ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।